Bhagwant Maan ਤੇ ਦਿੱਲੀ ਲੌਬੀ ਦੇ ਵਿਚਕਾਰ ਖੜਕਣ ਦੀਆਂ ਖਬਰਾਂ ਲਗਾਤਾਰ ਆਉਂਦੀਆਂ ਰਹੀਆਂ ਤੇ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਭਗਵੰਤ ਮਾਨ ਨੂੰ ਡੰਮੀ ਬਣਾ ਕੇ ਉਹਨਾਂ ਦੇ ਉੱਪਰ ਐਡਵਾਈਜ਼ਰ ਦੇ ਰੂਪ ਦੇ ਵਿੱਚ arvind kejriwal ਨੇ ਆਪਣੇ PA ਵੈਭਵ ਕੁਮਾਰ ਨੂੰ ਲਾ ਦਿੱਤਾ। ਹੁਣ ਸਵਾਲ ਖੜਾ ਹੋ ਰਿਹਾ ਹੈ ਕਿ ਮੁੱਖ ਮੰਤਰੀ ਦੇ ਐਡਵਾਈਜ਼ਰ ਵੈਭਵ ਕੁਮਾਰ ਨੂੰ Z+ security ਜਿਹੜੀ ਆ ਉਹ ਦਿੱਤੀ ਗਈ ਹੈ। ਬੇਸ਼ੱਕ ਪੰਜਾਬ ਦੇ ਮੁੱਖ ਮੰਤਰੀ ਦਾ ਐਡਵਾਈਜ਼ਰ ਹੀ ਹੋਵੇ, ਕਹਿੰਦੇ ਕਿ ਅੱਜ ਤੱਕ 70 ਸਾਲਾਂ 'ਚ ਇਹ ਵੀ ਨਹੀਂ ਸੀ ਹੋਇਆ ਕਿ ਕਿਸੇ ਐਡਵਾਈਜ਼ਰ ਨੂੰ Z+ security ਦਿੱਤੀ ਜਾਵੇ, ਔਰ ਖਾਸ ਕਰਕੇ ਉਸ ਨੂੰ ਜਿਹੜਾ ਸੂਬੇ ਤੋਂ ਬਾਹਰਲਾ ਔਰ ਨਾਲ ਹੀ ਨਾਲ ਉਹਦੇ ਤੇ ਇਲਜ਼ਾਮ ਹੋਣ ਕਿ ਭਾਈ ਉਹਨੇ ਮਹਿਲਾ ਰਾਜ ਸਭਾ ਮੈਂਬਰ ਨੂੰ ਕੁੱਟਿਆ। ਤਾਂ ਇਹਦੇ ਤੇ ਸਵਾਲ ਬਿਕਰਮ ਸਿੰਘ ਮਜੀਠੀਆ ਨੇ ਖੜੇ ਕਰਦੇ ਆ, ਕੀ ਕੁਝ ਗੱਲਬਾਤ ਹੈ ਔਰ ਡੰਮੀ ਕਿਵੇਂ ਬਣਾਇਆ ਗਿਆ, ਵਿਭਵ ਕੁਮਾਰ ਫਾਈਲਾਂ ਕਿਵੇਂ ਨੱਪਦੇ ਆ ਔਰ ਉਹਨਾਂ ਨੂੰ Z+ security ਕਿਉਂ ਦਿੱਤੀ ਗਈ ਹੈ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਉਧਰ ਮੁੱਖ ਮੰਤਰੀ ਤੇ ਪੰਜਾਬ ਦੇ ਗ੍ਰਹਿ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਕਹਿੰਦੇ ਕਿ ਜਾਨੋਂ ਮਾਰਨ ਦਾ ਖਤਰਾ, ਉਹਨਾਂ ਨੂੰ ਕੌਣ ਮਰਵਾਉਣਾ ਚਾਹੁੰਦਾ? ਜੇ ਇੱਥੇ ਮੁੱਖ ਮੰਤਰੀ ਨੂੰ ਜਾਨੋਂ ਮਾਰਨ ਦੀਆਂ ਕੋਸ਼ਿਸ਼ਾਂ ਕਰਨ ਵਾਲਿਆਂ ਦੇ ਹੌਸਲੇ ਬੁਲੰਦ ਹੋ ਸਕਦੇ ਆ ਤਾਂ ਫਿਰ ਆਮ ਲੋਕਾਂ ਦਾ ਕੀ ਬਣੂਗਾ, ਇਸ ਤੇ ਬਹੁਤ ਜਿਹੜੀ ਅਹਿਮ ਅਸੀਂ ਗੱਲਬਾਤ ਕਰਾਂਗੇ। ਔਰ ਉਧਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਅੱਜ ਬਹੁਤ ਵੱਡਾ ਦਿਨ ਹੈ ਅਕਾਲੀ ਸਿਆਸਤ ਦੇ ਵਾਸਤੇ। ਸਵਾਲ ਇਹ ਹੁੰਦਾ ਹੈ ਕਿ ਅੱਜ ਅਕਾਲੀ ਦਲ ਨੇ ਜਥੇਦਾਰ ਸਾਹਿਬ ਦੇ ਫੈਸਲੇ ਦੇ ਉਲਟ ਜਾ ਕੇ ਕਹਿੰਦੇ ਆ ਕਿ ਅੱਜ ਭਰਤੀ ਪ੍ਰਕਿਰਿਆ ਸ਼ੁਰੂ ਕਰ ਦੇਣੀ ਹੈ, ਪਰ ਜਥੇਦਾਰ ਸਾਹਿਬ ਬਿਲਕੁਲ ਚੁੱਪ ਨੇ। ਕਿ ਜਥੇਦਾਰ ਸਾਹਿਬ ਅਕਾਲੀ ਦਲ ਦੇ ਨਾਲ ਰਲ ਗਏ ਜਾਂ ਫਿਰ ਉਹਨਾਂ ਨੂੰ ਅੰਦਰ ਖਾਤੇ ਸਹਿਮਤੀ ਦੇ ਦਿੱਤੀ ਹੈ ਜਾਂ ਫਿਰ ਜਥੇਦਾਰ ਸਾਹਿਬ ਕੋਈ ਕਾਰਵਾਈ ਕਰਨਗੇ, ਇਸ ਤੇ ਅਹਿਮ ਗੱਲਬਾਤ ਕਰਨੀ ਹੈ। ਔਰ ਉਧਰ ਕਿਸਾਨਾਂ ਦੇ ਮੋਰਚੇ ਸੰਬੰਧੀ ਵੀ ਕੁਝ ਖਬਰਾਂ ਆਈਆਂ, ਉਸ ਤੇ ਵੀ ਅਹਿਮ ਗੱਲ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਸਵਾਗਤ ਕਰੂੰ ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਸ਼ੁਰੂਆਤ ਇਸੇ ਖਬਰ ਤੋਂ ਹੀ ਕਿ arvind kejriwal ਦੇ PA ਵੈਭਵ ਕੁਮਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਲਿਆ ਕੇ ਬਿਠਾ ਦਿੱਤਾ ਗਿਆ ਐਡਵਾਈਜ਼ਰ ਦੇ ਰੂਪ ਦੇ ਵਿੱਚ। ਹੁਣ ਕਹਿੰਦੇ ਕਿ ਸਾਰੀਆਂ ਫਾਈਲਾਂ ਦੇ ਉੱਪਰ ਉਹੀ ਬੈਠਦੇ ਆ, ਕਿਹੜੀ ਲੰਘਾਉਣੀ ਹੈ, ਕਿਹੜੀ ਮੋੜਨੀ ਹੈ ਤੇ ਕਿਹੜੀ ਨੱਪ ਕੇ ਰੱਖਣੀ ਹੈ, ਇਹ ਵੀ ਵੈਭਵ ਕੁਮਾਰ ਦੇ ਹੱਥ ਹੀ ਹੈ। ਅਸਲੀ ਕਹਿੰਦੇ ਕਿ ਅਸਿੱਧੇ ਰੂਪ ਦੇ ਵਿੱਚ ਮੁੱਖ ਮੰਤਰੀ ਵੈਭਵ ਕੁਮਾਰ ਹੈ arvind kejriwal ਦੀ ਦੇਖ ਰੇਖ ਦੇ ਹੇਠ। ਮੁੱਖ ਮੰਤਰੀ ਸਾਹਿਬ ਤਾਂ ਸਿਰਫ ਅਸੀਂ ਮੀਡੀਆ ਵਾਲੇ ਜਾਂ ਅਖਬਾਰਾਂ ਦੇ ਵਿੱਚ ਜਾਂ ਕੁਝ ਹੋਰ ਗੱਲਾਂ ਦੇ ਵਾਸਤੇ ਭਗਵੰਤ ਮਾਨ ਦੇ ਅੱਗੇ ਮੁੱਖ ਮੰਤਰੀ ਲਿਖਣ ਨੂੰ ਸਿਰਫ ਮੁੱਖ ਮੰਤਰੀ ਹੀ ਰਹਿ ਗਏ ਆ। ਭਗਵੰਤ ਮਾਨ ਹੋਣੀ ਸਾਰਾ ਕੁਝ ਕਰ ਵੈਭਵ ਕੁਮਾਰ ਹੀ ਰਹੇ ਆ, ਪਰ ਉਹਨਾਂ ਕੋਲੇ ਪੋਸਟ ਐਡਵਾਈਜ਼ਰ ਦੀ ਹੈ, ਭਗਵੰਤ ਮਾਨ ਦੇ ਐਡਵਾਈਜ਼ਰ ਹੋਣ ਦੀ। ਪਰ ਗੱਲ ਇਹ ਹੈ ਅਣਖੀ ਸਾਹਿਬ ਕਿ ਕਹਿੰਦੇ ਕਿ ਇਹ ਵੀ 70 ਸਾਲਾਂ 'ਚ ਪਹਿਲੀ ਵਾਰੀ ਹੋਇਆ ਕਿ ਮੁੱਖ ਮੰਤਰੀ ਦੇ ਵੀ ਕਿਸੇ ਐਡਵਾਈਜ਼ਰ ਨੂੰ Z+ security ਮਿਲੇ, ਔਰ ਖਾਸ ਕਰਕੇ ਉਸ ਨੂੰ ਕਿਹੜਾ ਕਿ ਸੂਬੇ ਤੋਂ ਬਾਹਰੋਂ ਆਇਆ ਗਲਤ ਢੰਗ ਦੇ ਨਾਲ, ਤਾਂ ਚਲੋ ਹੁਣ ਪਤਾ ਨਹੀਂ ਕਿ ਕਿਵੇਂ ਬਾਹਰੋਂ ਆਇਦਾ। ਨਾਲ ਹੀ ਨਾਲ ਗੱਲ ਇਹ ਹੈ ਕਿ ਉਹਨੇ ਮਹਿਲਾ ਰਾਜ ਸਭਾ ਮੈਂਬਰ ਦੇ ਉੱਪਰ ਕਹਿੰਦੇ ਕਿ ਕੁੱਟਮਾਰ ਦੇ ਉਹਨਾਂ ਦੇ ਉੱਪਰ ਇਲਜ਼ਾਮ ਵੀ ਹੈਗੇ ਆ, ਤਾਂ ਇਹੋ ਜਿਹੇ ਬੰਦੇ ਨੂੰ Z+ security ਦੇਣ ਦੇ ਉੱਪਰ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਸਵਾਲ ਜਿਹੜੇ ਆ ਚੁੱਕੇ ਆ ਔਰ ਹੋਰ ਵੀ ਬਹੁਤ ਸਾਰੀਆਂ ਗੱਲਾਂ। ਕਿਵੇਂ ਦੇਖਦੇ ਹੋ? ਇੱਕ ਤਾਂ ਉਹਨਾਂ ਦਾ ਇੱਥੇ ਆ ਕੇ Bhagwant Maan ਨੂੰ ਡੰਮੀ ਬਣਾ ਕੇ ਪੂਰਾ ਸ਼ਕਤੀਸ਼ਾਲੀ ਹੋ ਜਾਣਾ, ਤੇ ਦੂਜਾ ਜਿਹੜਾ ਜੇ ਗੱਲ ਕਰੀਏ ਕਿ Z+ security Bibhav Kumar ਨੂੰ ਦੇਣ ਦੀ ਗੱਲ ਜਿਹੜੀ ਹੈ, ਉਹ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ?
ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਪੰਜਾਬ ਇਸ ਵੇਲੇ ਬਰੂਦ ਦੇ ਢੇਰ ਤੇ ਬੈਠਾ ਔਰ ਜਿਸ ਤਰੀਕੇ ਦੀਆਂ ਖਬਰਾਂ ਜਿਹੜੀਆਂ ਨਿਤ ਪ੍ਰਤੀ ਦਿਨ ਆ ਰਹੀਆਂ, ਉਹਦੇ ਵਿਚਕਾਰ ਜਦੋਂ ਆ ਬਿਕਰਮ ਸਿੰਘ ਮਜੀਠੀਆ ਦਾ ਟਵੀਟ ਆਉਂਦਾ ਵਿਭਵ ਕੁਮਾਰ ਤੇ ਕਈ ਤਰੀਕੇ ਦੇ ਪ੍ਰਸ਼ਨ ਨੂੰ ਪੈਦਾ ਕਰਦਾ। ਇੱਕ ਖਬਰ ਤਾਂ ਇਹ ਹੈਗੀ ਆ ਕਿ ਪੰਜਾਬ ਦੇ ਮੁੱਖ ਮੰਤਰੀ Bhagwant Maan ਉਹਨਾਂ ਨੂੰ ਜਾਨ ਤੋਂ ਖਤਰਾ ਹੈਗਾ, ਉਹਨਾਂ ਨੂੰ ਮਨੁੱਖੀ ਬੰਬ, ਡਰੋਨ ਜਾਂ ਟਿਫਨ ਬੰਬ ਰਾਹੀਂ ਜਿਹੜਾ ਉਡਾਇਆ ਜਾ ਸਕਦਾ, ਉਹਨਾਂ ਤੇ ਹਮਲਾ ਕੀਤਾ ਜਾ ਸਕਦਾ ਹੈ। ਇਹਦੇ ਸੰਬੰਧੀ ਕਹਿੰਦੇ ਸੁਰੱਖਿਆ ਏਜੰਸੀਆਂ ਕੋਲ ਇਨਪੁਟ ਜਿਹੜੇ ਆ ਉਹ ਪਹੁੰਚ ਚੁੱਕੇ ਆ ਤੇ ਜਿਹੜੇ ਵਿਦੇਸ਼ਾਂ ਤੋਂ ਜਿਹੜੇ ਟਿਫਨ ਬੰਬ ਇੱਥੇ ਪਹੁੰਚੇ ਉਹ ਅਜੇ ਤੱਕ ਪੰਜਾਬ ਪੁਲਿਸ ਬਰਾਮਦ ਨਹੀਂ ਕਰ ਸਕੀ। ਇਸ ਕਰਕੇ ਮੁੱਖ ਮੰਤਰੀ ਦੀ ਸੁਰੱਖਿਆ ਦੇ ਪ੍ਰਤੀ ਚਿੰਤਤ ਜਿਹੜੀ ਸਥਿਤੀਆਂ ਪੈਦਾ ਹੋ ਰਹੀਆਂ ਨੇ। ਦੂਜੇ ਪਾਸੇ 26 ਜਨਵਰੀ ਦੇ ਮੱਦੇਨਜ਼ਰ ਜਿਹੜੀਆਂ ਕੇਂਦਰ ਦੀਆਂ ਏਜੰਸੀਆਂ ਨੇ ਉਹਨਾਂ ਨੂੰ ਹਾਈ ਅਲਰਟ ਜਿਹੜਾ ਜਾਰੀ ਕੀਤਾ ਕਿ ਪੰਜਾਬ ਦੇ ਵਿੱਚ ਬੰਬ ਧਮਾਕੇ ਹੋ ਸਕਦੇ ਆ, ਔਰ ਪਿਛਲੇ ਇੱਕ ਮਹੀਨੇ ਤੋਂ ਜਾਂ ਸਵਾ ਮਹੀਨੇ ਤੋਂ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਬੰਬ ਧਮਾਕੇ ਹੋਏ ਆ, ਉਹਨਾਂ ਧਮਾਕਿਆਂ ਨੂੰ ਲੈ ਕੇ ਵੀ ਪੁਲਿਸ ਦੀ ਜਿਹੜੀ ਨੀਂਦ ਆ ਉੱਡੀ ਹੋਈ ਆ, ਕਿਉਂਕਿ ਜੇਕਰ ਪੁਲਿਸ ਥਾਣੇ ਸੁਰੱਖਿਅਤ ਨਹੀਂ ਆ ਤਾਂ ਫਿਰ ਆਮ ਜਿਹੜਾ ਵਿਅਕਤੀ ਕਿਸ ਤਰੀਕੇ ਨਾਲ ਸੁਰੱਖਿਅਤ ਹੋ ਸਕਦਾ। ਤੇ ਸਭ ਤੋਂ ਵੱਡੀ ਗੱਲ ਆ ਕਿ ਮੁੱਖ ਮੰਤਰੀ ਸਾਹਿਬ ਦੀ, ਮੁੱਖ ਮੰਤਰੀ ਸਾਹਿਬ ਦੇ ਉੱਤੇ ਵੀ ਜਿਹੜੇ ਆ ਹੁਣ ਇਨਪੁਟ ਜਿਹੜਾ ਸਾਹਮਣੇ ਆਇਆ ਕਿ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਖਾਲਿਸਤਾਨੀ ਸਮਰਥਕ ਨੇ, ਖਾਸ ਤੌਰ ਤੇ ਅੰਮ੍ਰਿਤਪਾਲ ਦੇ ਸੰਬੰਧ ਵਿੱਚ ਪੰਜਾਬ ਸਰਕਾਰ ਨੇ ਜਿਹੜੀ ਕਾਰਵਾਈ ਕੀਤੀ ਉਹ ਤੋਂ ਨਾਰਾਜ਼ ਨੇ ਤੇ ਇਸ ਕਰਕੇ ਮੁੱਖ ਮੰਤਰੀ ਨੂੰ ਟਾਰਗੇਟ ਜਿਹੜਾ ਉਹ ਕੀਤਾ ਜਾ ਸਕਦਾ। ਇਹ ਖਬਰਾਂ ਜਿਹੜੀਆਂ ਚੱਲਦੀਆਂ ਪਈਆਂ ਨੇ, ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਇਹ ਟਵੀਟ ਆ ਜਾਂਦਾ ਕਿ ਜਿਹੜਾ ਵਿਭਵ ਕੁਮਾਰ ਆ ਆਪਣੇ ਮੁੱਖ ਮੰਤਰੀ ਸਾਹਿਬ ਦਾ ਐਡਵਾਈਜ਼ਰ, ਉਹਨਾਂ ਨੂੰ Z+ security ਜਿਹੜੀ ਉਹ ਦੇ ਦਿੱਤੀ ਗਈ ਹੈ, ਕਿਸ ਅਧਿਕਾਰ ਨਾਲ ਦੇ ਦਿੱਤੀ ਗਈ, ਉਹਨਾਂ ਨੇ ਕਿਹਾ ਕਿ 70 ਸਾਲਾਂ 'ਚ ਵੀ ਪਹਿਲੀ ਵਾਰੀ ਹੋਇਆ। ਸੋ ਕਹਿਣ ਨੂੰ ਤਾਂ ਸੁਖਵਿੰਦਰ ਜੀ ਇਸ ਵੇਲੇ ਪੰਜਾਬ 'ਚ ਬਹੁਤ ਕੁਝ ਇੱਦਾਂ ਦਾ ਹੋ ਰਿਹਾ ਔਰ ਸੰਖੇਪ ਦੇ ਵਿੱਚ ਅਗਰ ਗੱਲ ਕਰਾਂ ਤਾਂ ਪੰਜਾਬ ਇਸ ਵੇਲੇ ਬਰੂਦ ਦੇ ਢੇਰ ਦੇ ਉੱਤੇ ਬੈਠਾ। ਜੇਕਰ ਅਰਵਿੰਦ ਕੇਜਰੀਵਾਲ ਦੀ ਸੁਰੱਖਿਆ ਵਾਸਤੇ ਪੰਜਾਬ ਸਰਕਾਰ ਖੁਦ ਕੇਂਦਰੀ Ministry of Home Affair Centre ਦੀ ਜਿਹੜੀ ਹੈਗੀ ਉਹਨੂੰ ਸੰਬੰਧ ਸਥਾਪਿਤ ਕਰਦੀ ਹੈ ਤੇ ਇਹ ਗੱਲ ਕਹਿੰਦੀ ਹੈ ਕਿ ਸਾਨੂੰ ਇਹਨਾਂ ਨੂੰ ਸਿਕਿਉਰਿਟੀ ਦੇਣੀ ਆ ਅਰਵਿੰਦ ਕੇਜਰੀਵਾਲ ਨੂੰ, ਪੰਜਾਬ ਪੁਲਿਸ ਖੁਦ ਆਫਰ ਕਰਦੀ ਪੰਜਾਬ ਸਰਕਾਰ, ਤੇ ਮਿਨਿਸਟਰੀ ਆਫ ਹੋਮ ਅਫੇਅਰ ਇਸ ਗੱਲ ਨੂੰ ਡਿਨਾਈ ਕਰ ਦਿੰਦਾ ਤੇ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਦੇ ਖਾਸਮ ਖਾਸ ਵਿਭਵ ਕੁਮਾਰ ਨੂੰ ਜੇਕਰ Z+ security ਦੇ ਦਿੱਤੀ ਜਾਂਦੀ ਹੈ ਤਾਂ ਸਿੱਧੂ ਸਾਹਿਬ ਫਿਰ ਇਹ ਸਾਫ਼ ਸੰਕੇਤ ਮਿਲ ਜਾਂਦੇ ਆ ਕਿ Aam Aadmi Party ਦੀ ਸਰਕਾਰ ਆਪਣਿਆਂ ਦੇ ਪ੍ਰਤੀ ਤਾਂ ਪੂਰਨ ਤੌਰ ਤੇ ਸੰਵੇਦਨਸ਼ੀਲ ਹੈਗੀ ਆ, ਚਾਹੇ ਉਹ Aam Aadmi Party ਦੇ ਸੁਪਰੀਮੋ ਹੋਣ, ਚਾਹੇ ਮੁੱਖ ਮੰਤਰੀ ਸਾਹਿਬ ਦੇ ਸਲਾਹਕਾਰ ਵਿਭਵ ਕੁਮਾਰ, ਉਹਨਾਂ ਪ੍ਰਤੀ ਤਾਂ ਉਹ ਪੂਰਨ ਤੌਰ ਤੇ ਸੁਚੇਤ ਹੈਗੀ ਹੈ, ਸੁਹਿਰਦ ਆ, ਉਹਨਾਂ ਦੀ ਸੁਰੱਖਿਅਤ ਵਾਸਤੇ ਤਾਂ ਪੂਰਨ ਤੌਰ ਤੇ ਉਹਨਾਂ ਕੋਲ ਇੰਤਜ਼ਾਮ ਕੀਤਾ ਜਾ ਚੁੱਕਾ। ਪਰ ਪੰਜਾਬ ਤੇ ਉਹ 2.5 ਕਰੋੜ ਜਿਹੜੀ ਆਬਾਦੀ ਹੈ ਜਿਨ੍ਹਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਚੁਣ ਕੇ ਭੇਜਿਆ, ਉਹਨਾਂ ਜਾਂ ਜਿਨ੍ਹਾਂ ਨੇ Aam Aadmi Party ਦੀ ਸਰਕਾਰ ਜਿਹੜੀ ਪੰਜਾਬ ਦੇ ਵਿੱਚ ਬਣਾਈ, ਉਹਨਾਂ ਦਾ ਫਿਰ ਰਾਖਾ ਕੌਣ ਆ? ਆਪਣੇ ਆਪ ਦੇ ਵਿੱਚ ਵੱਡਾ ਪ੍ਰਸ਼ਨ ਜਿਹੜਾ ਇਹ ਪੈਦਾ ਹੁੰਦਾ ਤੇ ਬਿਕਰਮ ਸਿੰਘ ਮਜੀਠੀਆ ਨੇ ਇਸ ਸੰਬੰਧ ਵਿੱਚ ਹੀ ਇਹ ਪ੍ਰਸ਼ਨ ਜਿਹੜਾ ਉਠਾਇਆ ਹੈ, ਕਿਉਂਕਿ ਬੀਤੇ ਦਿਨ ਬਟਾਲੇ ਦੇ ਲਾਗੇ ਜਿਹੜਾ ਪੱਪੂ ਜੰਗੀਪੁਰੀਆ ਸੀ ਸ਼ਰਾਬ ਦੇ ਕਾਰੋਬਾਰੀ, ਉਹਨਾਂ ਦੇ ਬੇਟੇ ਦੇ ਘਰ ਦੇ ਉੱਤੇ ਹਮਲਾ ਹੁੰਦਾ। ਸਾਰੀਆਂ ਰਾਜਨੀਤਿਕ ਪਾਰਟੀਆਂ ਉਸ ਹਮਲੇ ਦੀ ਨਿਖੇਧੀ ਕਰਦੀਆਂ ਨੇ, ਚਾਹੇ ਸੁਖਜਿੰਦਰ ਸਿੰਘ ਰੰਧਾਵਾ ਹੋਣੀ ਹੋਣ, ਚਾਹੇ ਬਿਕਰਮ ਸਿੰਘ ਮਜੀਠੀਆ ਹੋਣੀ ਹੋਣ, ਚਾਹੇ ਕੋਈ ਵੀ ਹੋਵੇ। ਪਰ ਅਜੇ ਤੱਕ ਮੁੱਖ ਮੰਤਰੀ ਸਾਹਿਬ ਜਾਂ ਉਹਨਾਂ ਦੇ ਦਫ਼ਤਰ ਵੱਲੋਂ ਕੋਈ ਵੀ ਇਹਦੇ ਸੰਬੰਧੀ ਕੋਈ ਬਿਆਨ ਜਿਹੜਾ ਉਹ ਜਾਰੀ ਨਹੀਂ ਹੋਇਆ, ਕੋਈ ਵੀ ਗੱਲ ਜਿਹੜੀ ਉਹ ਸਾਹਮਣੇ ਨਹੀਂ ਆਈ। ਤਾਂ ਫਿਰ ਜਦੋਂ ਅਜਿਹੀਆਂ ਸਥਿਤੀਆਂ ਹੋਣਗੀਆਂ ਸਿੱਧੂ ਸਾਹਿਬ, ਉਸ ਵਕਤ ਫਿਰ ਅਜਿਹੇ ਸਵਾਲ ਤਾਂ ਉੱਠਣਗੇ ਉੱਠਣਗੇ। ਉਹ ਸਵਾਲ ਉਠਾਉਣ ਵਾਲੇ ਭਾਵੇਂ ਅਕਾਲੀ ਹੋਣ ਤੇ ਚਾਹੇ ਉਹ ਕਾਂਗਰਸੀ ਹੋਣ, ਉਹ ਤਾਂ ਉਠਾਉਣਗੇ ਉਠਾਉਣਗੇ, ਸਰਕਾਰ ਨੂੰ ਤਾਂ ਜਵਾਬ ਦੇਣਾ ਪਊਗਾ। ਪਰ ਹੁਣ ਜਿਹੜੀ ਸਭ ਤੋਂ ਵੱਡੀ ਖਬਰ, ਚਿੰਤਾ ਵਾਲੀ ਖਬਰ, ਉਹ ਹੈਗੀ ਆ ਮੁੱਖ ਮੰਤਰੀ ਦੇ ਸੰਬੰਧ ਵਿੱਚ। ਮੁੱਖ ਮੰਤਰੀ ਸੰਬੰਧ ਵਿੱਚ ਆਹ ਜਿਹੜੀ ਖਬਰ ਲੱਗੀ ਆ, ਇਹਨੇ ਵਾਕਈ ਪੰਜਾਬ ਦੇ ਲੋਕਾਂ ਦੀ ਨੀਂਦ ਜਿਹੜੀ ਉਡਾ ਦਿੱਤੀ ਹੈ। ਮੈਨੂੰ ਸੁਖਵਿੰਦਰ ਜੀ ਇੱਕ ਐਪੀਸੋਡ ਮੈਂ ਜ਼ਰੂਰ ਗੱਲ ਜਿਹੜੀ ਸਾਂਝੀ ਕਰਨੀ ਚਾਹਾਂਗਾ। ਬੇਅੰਤ ਸਿੰਘ ਹੋਣਾ ਦੀ ਡੈਥ ਜਿਹੜੀ ਆ, ਕਾਂਗਰਸੀ ਜਿਹੜੇ ਮੁੱਖ ਮੰਤਰੀ ਸਨ, 31 ਅਕਤੂਬਰ ਨੂੰ ਹੁੰਦੀ 1995 ਦੇ ਖਿਆਲ ਮੇਰਾ ਖਿਆਲ ਲੱਗੀ। ਤਾਂ ਉਸ ਤੋਂ ਪਹਿਲਾਂ ਇੱਕ ਅਖਬਾਰ ਜਿਹੜੀ ਰਾਸ਼ਟਰੀ ਸਹਾਰਾ ਹੀ ਅਖਬਾਰ, ਉਹਦੇ ਵਿੱਚ ਇੱਕ ਨਿਊਜ਼ ਛਪਦੀ ਹੈ ਜਿਹਦੇ ਵਿੱਚ ਇਹ ਗੱਲ ਕਹੀ ਜਾ ਸਕਦੀ, ਮਤਲਬ ਕਹੀ ਗਈ ਸੀ ਕਿ ਹਾਂ ਕਿ ਦੇਸ਼ ਦੇ ਮਤਲਬ ਉਹਨਾਂ ਨੇ ਕਿਹਾ ਕਿ ਇਹ ਸੂਬੇ ਦੇ ਜਿਹੜਾ ਮੁੱਖ ਮੰਤਰੀ ਆ ਉਹਦੇ ਉੱਤੇ ਮਨੁੱਖੀ ਬੰਬ ਦੇ ਨਾਲ ਹਮਲਾ ਜਿਹੜਾ ਹੋ ਸਕਦਾ ਹੈਗਾ। ਇਹ ਇੱਕ ਅਖਬਾਰ 'ਚ ਖਬਰ ਛਪੀ ਸੀ ਰਾਸ਼ਟਰੀ ਸਹਾਰਾ ਦੇ ਵਿੱਚ, ਬੇਅੰਤ ਸਿੰਘ ਦੇ ਕਤਲ ਤੋਂ ਕੋਈ 10 ਦਿਨ ਜਾਂ 15 ਦਿਨ ਪਹਿਲਾਂ ਇਹ ਖਬਰ ਛਪੀ ਬਕਾਇਦਾ ਤੌਰ ਤੇ। ਪਰ ਉਸ ਵਕਤ ਸੁਰੱਖਿਆ ਏਜੰਸੀਆਂ ਨੇ ਇਸ ਗੱਲ ਨੂੰ ਗੰਭੀਰਤਾ ਨਾਲ ਖਬਰ ਨੂੰ ਨਹੀਂ ਲਿਆ ਤੇ ਬਾਅਦ 'ਚ ਜਦੋਂ ਬੇਅੰਤ ਸਿੰਘ ਉਹਨਾਂ ਦੀ ਹੱਤਿਆ ਜਿਹੜੀ ਆ ਮਾਨਵ ਬੰਬ ਨਾਲ ਹੋ ਜਾਂਦੀ ਹੈ, ਤਾਂ ਸਿੱਧੂ ਸਾਹਿਬ ਉਸ ਤੋਂ ਮਗਰੋਂ ਫਿਰ ਸਾਰਿਆਂ ਦੀ ਨੀਂਦਾਂ ਜਿਹੜੀਆਂ ਉੱਡੀਆਂ, ਤਾਂ ਫਿਰ ਉਸ ਅਖਬਾਰ ਦੇ ਪੱਤਰਕਾਰ ਨੂੰ ਕਈ ਤਰੀਕੇ ਨਾਲ ਪੁੱਛਿਆ ਗਿਆ ਕਿ ਹਾਂ ਵੀ ਦੱਸੋ ਕਿਸ ਤਰੀਕੇ ਨਾਲ ਤੁਹਾਡੇ ਕੋਲ ਇਹ ਜਾਣਕਾਰੀ ਪਹੁੰਚੀ ਸੀ। ਤੇ ਜੇਕਰ ਹੁਣ ਇਹ ਮੁੱਖ ਮੰਤਰੀ ਸੰਦਰਭ ਦੇ ਵਿੱਚ ਇਹ ਖਬਰ ਛਪਦੀ ਆ, ਇਹਦੇ 'ਚ ਤਾਂ ਸਿੱਧੇ ਗੱਲ ਇੰਨੀ ਗੱਲ ਕਹਿ ਕਿ ਮੁੱਖ ਮੰਤਰੀ ਤੇ ਅਟੈਕ ਹੋ ਸਕਦਾ, ਤਾਂ ਫਿਰ ਆਪਣੇ ਆਪ ਦੇ ਵਿੱਚ ਤਾਂ ਇਹ ਖਬਰ ਜਿਹੜੀ ਹੈ ਚਿੰਤਾ ਵਾਲੀ ਹੈ ਮੁੱਖ ਮੰਤਰੀ ਸਾਹਿਬ ਵਾਸਤੇ ਵੀ ਤੇ ਪੰਜਾਬ ਦੇ ਲੱਖਾਂ ਲੋਕਾਂ ਵਾਸਤੇ ਵੀ, ਕਿ ਜੇਕਰ ਪੰਜਾਬ ਰਾਜ ਦਾ, ਜੇਕਰ ਸਟੇਟ ਦਾ ਮੁੱਖ ਮੰਤਰੀ ਹੀ ਸੁਰੱਖਿਅਤ ਨਹੀਂ ਹੈਗਾ, ਤਾਂ ਫਿਰ ਤੁਹਾਡਾ ਜਾਂ ਮੇਰੇ ਵਰਗਾ ਸ਼ਹਿਰੀ ਆਪਣੀ ਜਾਨ ਕਿੱਥੋਂ ਤੱਕ ਹਿਫਾਜ਼ਤ ਕਰ ਸਕਦਾ ਹੈ?
ਮੈਂ ਉਹੀ ਗੱਲ ਅੰਕ ਸਾਹਿਬ ਕਰਨ ਲੱਗਿਆ ਕਿ ਜਦੋਂ Bhagwant Maan ਜਿਹੜੇ ਆ ਉਹ ਮੁੱਖ ਮੰਤਰੀ ਜਦੋਂ ਨਹੀਂ ਹੁੰਦੇ ਸੀ, ਜਦੋਂ Bhagwant Maan ਮੁੱਖ ਮੰਤਰੀ ਨਹੀਂ ਹੁੰਦੇ ਸੀ, ਉਦੋਂ ਦੂਜਿਆਂ ਨੂੰ ਬੜਾ ਨਿਸ਼ਾਨੇ ਤੇ ਲੈਂਦੇ ਸੀਗੇ ਕਿ ਭਾਈ ਇਹਨਾਂ ਨੂੰ ਇੰਨੀ ਸੁਰੱਖਿਆ ਦੀ ਕੀ ਲੋੜ ਪੈ ਗਈ ਹੈ ਔਰ ਇਹਨਾਂ ਨੇ ਇਹੋ ਜਿਹੇ ਕਿਹੜੇ ਮਾੜੇ ਕੰਮ ਕਰਤੇ ਆ ਜਿਹਦੇ ਕਰਕੇ ਇਹਨਾਂ ਨੂੰ ਇੰਨੀ ਸੁਰੱਖਿਆ ਦੀ ਲੋੜ ਪੈ ਗਈ ਹੈ।
ਪੰਜਾਬ ਪੁਲਿਸ ਦੀ
ਹੁਣ Bhagwant Maan ਜੀ ਇਹ ਗੱਲ ਦੱਸਣ ਕਿ ਭਾਈ ਤੁਹਾਡੇ ਕੋਲੇ ਇੰਨੀ ਸੁਰੱਖਿਆ ਹੈਗੀ ਹੈ ਔਰ ਤੁਹਾਡੇ ਜਿਹੜੇ ਐਡਵਾਈਜ਼ਰ ਲਾਏ ਗਏ ਆ ਦਿੱਲੀੋਂ ਲਿਆ ਕੇ ਵੈਭਵ ਕੁਮਾਰ ਤੁਹਾਡੇ ਉੱਪਰ ਬਿਠਾਏ ਗਏ ਆ, ਉਹਨਾਂ ਨੂੰ ਵੀ Z+ ਸੁਰੱਖਿਆ ਦੀ ਲੋੜ ਪੈ ਗਈ ਹੈ। ਫਿਰ ਪੰਜਾਬ ਪੁਲਿਸ ਜਿਹੜੀ ਹੈ ਉਹ ਜਾ ਕੇ ਦਿੱਲੀ ਕਹਿ ਦਿੰਦੀ ਹੈ, ਲਿਖ ਕੇ ਦੇ ਦਿੰਦੀ ਹੈ ਕਿ ਭਾਈ ਸਾਨੂੰ ਸਾਡੀ ਜਿਹੜੀ ਸੁਰੱਖਿਆ, ਅਸੀਂ ਉਹ ਸੁਰੱਖਿਆ ਜਿਹੜੀ ਹੈ ਅਰਵਿੰਦ ਕੇਜਰੀਵਾਲ ਨੂੰ ਵੀ ਦੇਣਾ ਚਾਹੁੰਦੇ ਹਾਂ, ਕਿਉਂਕਿ ਉਹਨਾਂ ਨੂੰ ਵੀ ਜਿਹੜਾ ਉਹ ਜਾਨੋਂ ਮਾਰਨ ਦਾ ਖਤਰਾ ਹੈਗਾ। ਹੁਣ Bhagwant Maan ਨੂੰ ਸਭ ਤੋਂ ਪਹਿਲਾਂ ਤਾਂ ਗੱਲ ਇਹ ਦੱਸਣੀ ਚਾਹੀਦੀ ਹੈ ਕਿ Bhagwant Maan ਜੀ ਦੱਸਿਓ ਜਰਾ, ਹੁਣ ਤੁਸੀਂ ਵੈਭਵ ਕੁਮਾਰ ਔਰ ਅਰਵਿੰਦ ਕੇਜਰੀਵਾਲ ਨੇ ਇਹੋ ਜਿਹੇ ਕਿਹੜੇ ਮਾੜੇ ਕੰਮ ਕਰਤੇ ਜਿਹਦੇ ਕਰਕੇ ਤੁਹਾਨੂੰ ਐਡੀ ਛੇਤੀ ਜਾਨੋਂ ਮਾਰਨ ਦਾ ਖਤਰਾ ਹੋ ਗਿਆ?
ਔਰ ਦੂਜੇ ਬੰਨੇ ਗੱਲ ਇਹ ਵੀ ਹੈ ਕਿ ਜੇ ਤੁਸੀਂ ਮੁੱਖ ਮੰਤਰੀ ਹੋ, ਵੈਭਵ ਕੁਮਾਰ ਤੇ ਅਰਵਿੰਦ ਕੇਜਰੀਵਾਲ ਪੰਜਾਬ ਦੇ ਸੁਪਰ ਮੁੱਖ ਮੰਤਰੀ ਨੇ, ਤੇ ਜੇ ਮੁੱਖ ਮੰਤਰੀ ਤੇ ਸੁਪਰ ਮੁੱਖ ਮੰਤਰੀਆਂ ਨੂੰ ਜਾਨੋਂ ਮਾਰਨ ਦਾ ਖਤਰਾ ਹੋ ਸਕਦਾ ਹੈ, ਤਾਂ ਫਿਰ ਤੁਹਾਡੇ ਮੇਰੇ ਵਰਗੇ ਅਣਖੀ ਸਾਹਿਬ ਆਮ ਬੰਦੇ ਦਾ ਪੰਜਾਬ ਦੇ ਵਿੱਚ ਰੱਬ ਹੀ ਰਾਖਾ ਫਿਰ ਤਾਂ। ਤੇ ਇਹ ਤੋਂ ਸਾਫ਼ ਹੈ ਕਿ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਸੁਖਾਵੇਂ ਨਹੀਂ ਨੇ।
ਸਿੱਧੂ ਸਾਹਿਬ, ਉਹ ਤਾਂ ਮੈਂ ਇਸ ਗੱਲ ਉੱਥੋਂ ਹੀ ਸ਼ੁਰੂ ਕੀਤੀ ਕਿ ਪੰਜਾਬ ਇਸ ਵੇਲੇ ਬਰੂਦ ਦੇ ਢੇਰ ਤੇ ਬੈਠਾ। ਪੰਜਾਬ ਪੁਲਿਸ ਤੇ ਥਾਣਿਆਂ ਤੇ ਚੌਂਕੀਆਂ ਤੇ ਹਮਲੇ ਹੋ ਰਹੇ ਆ। ਉਹਨਾਂ ਹਮਲਿਆਂ ਦੇ ਮੱਦੇਨਜ਼ਰ ਪੁਲਿਸ ਥਾਣੇ ਦੀ ਚੌਂਕੀ ਦੀਆਂ ਕੰਧਾਂ ਜਿਹੜੀਆਂ ਉੱਚੀਆਂ ਕੀਤੀਆਂ ਜਾ ਰਹੀਆਂ ਨੇ ਔਰ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਚਾਹੇ ਕਾਂਗਰਸ ਪਾਰਟੀ ਹੋਵੇ, ਚਾਹੇ ਅਕਾਲੀ ਦਲ ਹੋਵੇ, Aam Aadmi Party ਨੂੰ ਘੇਰਦਾ ਪਿਆ। ਤਾਂ ਇਸ ਇਲਜ਼ਾਮ ਫਰੋਸ਼ੀ ਦੇ ਸਿਲਸਿਲੇ ਵਿੱਚ ਆਮ ਆਦਮੀ, ਜਿਹੜਾ ਪੰਜਾਬ ਦਾ ਆਮ ਸ਼ਹਿਰੀ ਆ, ਆਮ ਨਾਗਰਿਕ ਆ, ਉਹ ਆਪਣੀ ਸੁਰੱਖਿਆ ਦੇ ਪ੍ਰਤੀ ਚਿੰਤਤ ਹੈਗਾ। ਲੋਕੀ ਜਿਹੜੀਆਂ ਮਹਿਲਾਵਾਂ ਨੇ ਉਹ ਘਰਾਂ 'ਚ ਬੈਠੀਆਂ ਨੇ, ਘਰਾਂ 'ਚ ਲੋਕ ਜਿਹੜੇ ਚੈਨੀ ਸਨੈਕਰ ਨੇ ਉਹ ਚੀਜ਼ਾਂ ਖੋਹ ਕੇ ਭੱਜ ਜਾਂਦੇ ਆ। ਰਸਤੇ 'ਚ ਜਾਂਦਾ ਲੱਗਿਆ ਹਮਲਾ ਕਰਨ ਲੱਗਿਆ ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ। ਆਏ ਦਿਨ ਜਿਹੜੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਪੰਜਾਬ ਦੇ ਵਿੱਚ ਆਮ ਹੁੰਦੀਆਂ ਵੇਖੀਆਂ ਜਾ ਸਕਦੀਆਂ ਨੇ। ਤਾਂ ਅਜਿਹੀ ਸਥਿਤੀ ਜਦੋਂ ਅਮਨ ਕਾਨੂੰਨ ਦੀ ਪੰਜਾਬ ਦੇ ਵਿੱਚ ਸਥਿਤੀ ਬਿਲਕੁਲ ਛਿੱਕੇ ਤੇ ਟੰਗੀ ਹੋਵੇ, ਤਾਂ ਅਜਿਹੀ ਸਥਿਤੀ ਦੇ ਵਿੱਚ ਤਾਂ ਫਿਰ ਸਵਾਲ ਜਿਹੜੇ ਉਹ ਪੈਦਾ ਹੋਣਗੇ ਹੋਣਗੇ। ਆਮ ਵਿਅਕਤੀ ਜਾਂ ਨਾਗਰਿਕ ਤਾਂ ਇਹ ਸੋਚੂਗਾ ਕਿ ਹਾਂ ਭਈ ਜੇਕਰ ਅਸੀਂ ਬਦਲਾਅ ਦੇ ਰੂਪ ਦੇ ਵਿੱਚ ਇਸ ਸਰਕਾਰ ਨੂੰ ਲਿਆਂਦਾ ਤਾਂ ਫਿਰ ਇਸ ਸਰਕਾਰ ਨੇ ਆਣ ਕੇ ਕੀਤਾ ਕੀ? ਇਸ ਵੇਲੇ ਅਗਰ ਵੇਖਿਆ ਜਾਵੇ ਤਾਂ ਚਾਰੇ ਪਾਸੇ ਗੈਂਗਸਟਰਾਂ ਦਾ ਬੋਲਬਾਲਾ ਜਿਹੜਾ ਨਜ਼ਰ ਆਉਂਦਾ, ਜਿੱਥੇ ਉਹਨਾਂ ਦੀਆਂ ਵਾਰਦਾਤਾਂ ਕਦੇ ਕਿਤੇ ਮੁਕਾਬਲਾ ਹੋ ਜਾਂਦਾ, ਕਦੇ ਕਿਤੇ ਮੁਕਾਬਲਾ ਹੋ ਜਾਂਦਾ। ਅਸੀਂ ਇਸ ਕਿਸੇ ਵੀ ਸੂਰਤ ਵਿੱਚ ਪੰਜਾਬ ਪੁਲਿਸ ਦੀ ਕਾਰਜਕਾਰੀ ਉੱਤੇ ਪ੍ਰਸ਼ਨ ਚਿੰਨ੍ਹ ਨਹੀਂ ਲਾ ਰਹੇ ਕਿ ਹਾਂ ਵੀ ਪੰਜਾਬ ਪੁਲਿਸ ਇਹਨਾਂ ਨੂੰ ਡੱਕਣ ਵਿੱਚ ਸਮਰੱਥ ਨਹੀਂ ਹੈਗੀ। ਪੰਜਾਬ ਪੁਲਿਸ ਦਾ ਇੱਕ ਬੜਾ ਲੰਮਾ ਇਤਿਹਾਸ ਰਿਹਾ ਜਿਹਦੇ ਵਿੱਚ ਉਹਨਾਂ ਨੇ ਇੱਕ ਫੈਸਲਾ ਲੜਾਈ ਜਿਹੜੀ ਆ ਉਹ ਲੜੀ ਆ, ਪਰ ਮੌਜੂਦਾ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਪੁਲਿਸ ਦੀ ਸਥਿਤੀ ਦਿਨ ਬ ਦਿਨ ਮਾੜੀ ਹੁੰਦੀ ਜਾ ਰਹੀ ਆ, ਉਹਨੂੰ ਲੈ ਕੇ ਆਮ ਨਾਗਰਿਕ ਜਿਹੜਾ ਆ ਉਹ ਜ਼ਰੂਰ ਚਿੰਤਤ ਹੈਗਾ ਕਿ ਅਜਿਹੇ ਹਾਲਾਤਾਂ ਦੇ ਵਿੱਚ ਜਦੋਂ ਰਾਜ ਦਾ ਮੁੱਖ ਮੰਤਰੀ ਸੁਰੱਖਿਅਤ ਨਹੀਂ, ਹਾਲਾਂਕਿ ਤਰਕ ਤੇ ਉਹਨਾਂ ਕੋਲੋਂ ਇਹੋ ਹੀ ਦਿੱਤਾ ਜਾ ਰਿਹਾ ਨੇ ਜਿਹੜਾ ਸਵਾਲ ਤੁਸੀਂ ਉਠਾਇਆ ਕਿ ਕਿਹੜੇ ਮਾੜੇ ਕੰਮ, ਉਹ ਕਹਿੰਦੇ ਵੀ ਅਸੀਂ ਖਾਲਿਸਤਾਨੀ ਸਮਰਥਕਾਂ ਦੇ ਵਿਰੁੱਧ ਕਰੜੀ ਕਾਰਵਾਈ ਕੀਤੀ ਹੈ, ਚਾਹੇ ਉਹ ਅੰਮ੍ਰਿਤਪਾਲ ਸਿੰਘ ਹੋਵੇ ਚਾਹੇ ਕੋਈ ਹੋਵੇ, ਵਿਦੇਸ਼ਾਂ ਦੇ ਵਿੱਚ ਲੋਕ ਬੈਠੇ ਹੋਣ ਉਹਨਾਂ ਨੂੰ ਅਸੀਂ ਨੱਪਣ ਦਾ ਯਤਨ ਕੀਤਾ, ਜਿਸ ਕਰਕੇ ਅਰਵਿੰਦ ਕੇਜਰੀਵਾਲ ਵੀ ਅੱਤਵਾਦੀਆਂ ਦੇ ਨਿਸ਼ਾਨੇ ਤੇ ਨੇ, Bhagwant Maan ਹੋਣੀ ਤੇ ਉਹਨਾਂ ਦੇ ਵੈਭਵ ਕੁਮਾਰ। ਹੁਣ ਆਹ ਜਿਹੜੀਆਂ ਗੱਲਾਂ ਨੇ ਇਹ ਤਾਂ ਉਹਨਾਂ ਵੱਲੋਂ ਤਰਕ ਦਿੱਤਾ ਜਾ ਰਿਹਾ, ਪਰ ਮੁੱਖ ਮੰਤਰੀ ਸਾਹਿਬ ਇਹ ਵੀ ਕਹਿੰਦੇ ਹੁੰਦੇ ਕਿ ਹਾਂ ਵੀ ਜੇਕਰ ਕਿਸੇ ਨੂੰ ਜਾਨ ਦਾ ਖਤਰਾ ਹੈਗਾ ਤਾਂ ਮੁਰਗੀ ਖਾਨਾ ਖੋਲ੍ਹੋ। ਹੁਣ ਮੁਰਗੀ ਖਾਨਾ ਕਿਹਨੇ ਖੋਲ੍ਹਣਾ ਜਾਂ ਕਿਹਨੇ ਨਹੀਂ ਖੋਲ੍ਹਣਾ ਇਹ ਤਾਂ ਆਪੋ ਆਪਣੇ ਸੋਚਣ ਵਾਲੀ ਗੱਲ ਹੈਗੀ ਆ। ਪਰ ਜਿਸ ਤਰੀਕੇ ਦੀ ਇਸ ਵੇਲੇ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਬਣੀ ਆ ਔਰ ਜਿਹੋ ਜਿਹਾ ਇਨਪੁਟ 26 ਜਨਵਰੀ ਨੂੰ ਲੈ ਕੇ ਤੇ ਮੁੱਖ ਮੰਤਰੀ ਸਾਹਿਬ ਦੇ ਉੱਤੇ ਹਮਲੇ ਨੂੰ ਲੈ ਕੇ ਆਇਆ, ਉਹਦੇ ਨਾਲ ਤਾਂ ਪੰਜਾਬ ਦਾ ਹਰ ਵਾਸੀ ਜਿਹੜਾ ਜ਼ਰੂਰ ਇਸ ਵੇਲੇ ਅੰਦਰੋਂ ਅੰਦਰੀ ਖੌਫਜ਼ਦਾ ਹੈਗਾ ਕਿ ਆਉਂਦਿਆਂ ਦਿਨਾਂ 'ਚ ਪਤਾ ਨਹੀਂ ਕੀ ਹੋਣਾ। ਸੋ ਅਜਿਹੀ ਸਥਿਤੀ ਦੇ ਵਿੱਚ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਲੋਕਾਂ ਦੇ ਵਿੱਚ ਇਸ ਵਿਸ਼ਵਾਸ ਨੂੰ ਬਹਾਲ ਰੱਖੇ ਕਿ ਅਮਨ ਕਾਨੂੰਨ ਦੀ ਸਥਿਤੀ ਪੂਰਨ ਤੌਰ ਤੇ ਕਾਬੂ ਦੇ ਵਿੱਚ ਹੈ।
ਕਾਬੂ ਵਿੱਚ ਹੈ, ਬਿਲਕੁਲ। ਚਲੋ ਅਣਖ ਸਾਹਿਬ, ਅਗਲੀ ਖਬਰ ਲੈ ਲੈਂਦੇ ਹਾਂ। ਅਗਲੀ ਖਬਰ ਵੀ ਬੜੀ ਅਹਿਮ ਹੈ। ਅੱਜ 20 ਜਨਵਰੀ ਹੈ ਤੇ ਅਕਾਲੀ ਦਲ ਨੇ ਐਲਾਨ ਕੀਤਾ ਸੀਗਾ ਕਿ ਅੱਜ ਦੇ ਦਿਨ ਭਰਤੀ ਪ੍ਰਕਿਰਿਆ ਜਿਹੜੀ ਹੈ ਸ਼ੁਰੂ ਕਰ ਦਿੱਤੀ ਜਾਊਗੀ। ਅੱਜ 1 ਵਜੇ ਮੀਟਿੰਗ ਹੈ ਔਰ ਅੱਜ ਉਸ ਭਰਤੀ ਪ੍ਰਕਿਰਿਆ ਨੂੰ ਜਿਹੜਾ ਉਹ ਨੇਪਰੇ ਚਾੜ੍ਹ ਦੇਣਾ ਅਕਾਲੀ ਦਲ ਨੇ ਔਰ ਅੱਜ ਤੋਂ ਸ਼ੁਰੂ ਕਰ ਦੇਣੀ ਆ ਭਰਤੀ ਪ੍ਰਕਿਰਿਆ। ਪਰ ਦੂਜੇ ਪਾਸੇ ਜੇ ਗੱਲ ਕਰੀਏ, ਜਿਹੜਾ ਬਾਗੀ ਧੜਾ ਸੀ ਉਹ ਲਗਾਤਾਰ ਇਸ ਚੀਜ਼ ਨੂੰ ਨਿਸ਼ਾਨੇ ਤੇ ਲੈ ਰਿਹਾ ਸੀਗਾ ਕਿ ਭਾਈ ਇਹ ਜਥੇਦਾਰ ਸਾਹਿਬ ਦੇ ਹੁਕਮਾਂ ਦੇ ਬਿਲਕੁਲ ਉਲਟ ਹੈ, 7 ਮੈਂਬਰੀ ਕਮੇਟੀ ਨੇ ਹੀ ਇਹ ਭਰਤੀ ਕਰਨੀ ਹੈ। ਅਯਾਲੀ ਸਾਹਿਬ ਜੋ ਵੀ ਆ, ਬਹੁਤ ਸਾਰੇ ਲੋਕ ਇਹ ਸਾਫ਼ ਕਰ ਚੁੱਕੇ ਆ, ਜਥੇਦਾਰ ਸਾਹਿਬ ਵੀ ਖੁਦ ਸਾਫ਼ ਕਰ ਚੁੱਕੇ ਸੀ ਕਿ ਇਨ ਬਿਨ ਹੁਕਮ ਸਾਡੇ ਜਿਹੜੇ ਆ ਲਾਗੂ ਹੋਣੇ ਚਾਹੀਦੇ ਆ। ਪਰ ਕਿਸੇ ਦੇ ਬਾਰ-ਬਾਰ ਬਿਆਨ ਦੇਣ ਦੇ ਬਾਵਜੂਦ ਵੀ ਅਕਾਲੀ ਦਲ ਦੇ ਕਿਸੇ ਲੀਡਰ ਦੇ ਕੰਨ ਤੇ ਜਿਹੜੀ ਆ ਉਹ ਜੂੰ ਨਹੀਂ ਸਰਕੀ ਤੇ ਉਹਨਾਂ ਨੇ ਆਪਣੀ ਹੁਣ ਭਰਤੀ ਪ੍ਰਕਿਰਿਆ ਅੱਜ ਸ਼ੁਰੂ ਕਰਨੀ ਹੈ। ਕਿਵੇਂ ਦੇਖਦੇ ਹੋ ਕਿ ਜਥੇਦਾਰ ਸਾਹਿਬ ਦੇ ਸਾਫ਼ ਕਰਨ ਦੇ ਬਾਵਜੂਦ ਵੀ ਕਿ ਭਾਈ ਇਨ ਬਿਨ ਹੁਕਮ ਲਾਗੂ ਹੋਣੇ ਚਾਹੀਦੇ ਆ ਔਰ 7 ਮੈਂਬਰੀ ਕਮੇਟੀ ਹੀ ਜਿਹੜੀ ਆ ਉਹ ਭਰਤੀ ਕਰੇਗੀ, ਇਹ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਅਕਾਲੀ ਦਲ ਇੰਨੀ ਹਮਾਕਤ ਜਾਂ ਹਿੰਮਤ ਜੁਟਾ ਰਿਹਾ ਕਿ ਭਾਈ ਫੇਰ ਪ੍ਰਕਿਰਿਆ ਆਪਣੇ ਅਨੁਸਾਰ ਹੀ ਜਾਣੀ ਜਥੇਦਾਰ ਦੇ ਫੈਸਲੇ ਦੇ ਉਲਟ ਜਾ ਕੇ ਸ਼ੁਰੂ ਕਰ ਰਿਹਾ ਹੈ, ਤਾਂ ਇਹਦਾ ਕੀ ਮਤਲਬ ਸਮਝੀਏ ਕਿ ਜਥੇਦਾਰ ਦੀ ਅੰਦਰ ਖਾਤੇ ਹੱਲਾਸ਼ੇਰੀ ਹੈ ਜਾਂ ਫਿਰ ਜਥੇਦਾਰ ਸਾਹਿਬ ਦੀ ਢਿੱਲ ਹੈ ਜਾਂ ਫਿਰ ਜਥੇਦਾਰ ਸਾਹਿਬ ਜੁਰਤ ਨਹੀਂ ਜੁਟਾ ਪਾ ਰਹੇ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਇੱਕ ਪਾਸੇ ਹੋ ਗਿਆ ਤੇ ਇਕੱਲੇ ਉਹ ਇੰਨੀ ਜੁਰਤ ਨਹੀਂ ਕਰ ਪਾ ਰਹੇ, ਜਾਂ ਫਿਰ ਕੀ ਕਹਿ ਦਈਏ ਕਿ ਰਲ ਗਏ ਆ, ਜਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਕਾਰਵਾਈ ਕਰਨਗੇ? ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸੁਖਵਿੰਦਰ ਜੀ, ਜਦੋਂ 2 ਦਸੰਬਰ ਨੂੰ ਅਕਾਲੀ ਦਲ ਦੀ ਲੀਡਰਸ਼ਿਪ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦੀ ਹੈ ਤੇ ਆਪਣੇ ਗੁਨਾਹਾਂ ਨੂੰ ਉਹ ਮੰਨਦੀ ਹੈ, ਤਾਂ ਉਸ ਵਕਤ ਈਵਨ ਕਿ ਧਾਰਮਿਕ ਸਜ਼ਾ ਜਿਹੜੀ ਲਈ ਜਾਂਦੀ ਉਹ ਵੀ ਭੋਗਣ ਨੂੰ ਭੋਗਦੀ ਹੈ, ਤਾਂ ਉਸ ਵਕਤ ਅਕਾਲੀ ਦਲ ਦੇ ਸੰਬੰਧੀ ਹਮਦਰਦੀ ਜਿਹੜੀ ਲੋਕਾਂ ਵਿੱਚ ਪੈਦਾ ਹੋਣੀ ਜਿਹੜੀ ਸ਼ੁਰੂ ਹੋ ਗਈ ਸੀ ਤੇ ਲੋਕ ਕਹਿਣ ਲੱਗ ਪਏ ਸੀ ਕਿ ਆਏ ਨੇ, ਵਾਕਿਆ ਜਥੇਦਾਰ ਸਾਹਿਬ ਨੇ ਅਕਾਲੀ ਫੂਲਾ ਸਿੰਘ ਦੀ ਯਾਦ ਜਿਹੜੀ ਦਵਾ ਦਿੱਤੀ। ਅਕਾਲੀ ਦਲ ਦੀ ਲੀਡਰਸ਼ਿਪ ਵੀ ਇਹ ਗੱਲ ਕਹਿੰਦੀ ਰਹੀ ਹੈ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਪੂਰਨ ਤੌਰ ਤੇ ਨਤਮਸਤਕ ਆ, ਸਮਰਪਿਤ ਆ, ਜੋ ਹੁਕਮ ਆਏਗਾ ਉਹਨਾਂ ਨੂੰ ਅਸੀਂ ਇਨਮਿਨ ਲਾਗੂ ਕਰਾਂਗੇ। ਪਹਿਲਾ ਫੈਸਲਾ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਅਸਤੀਫੇ ਨੂੰ ਮਨਜ਼ੂਰ ਕਰਨ ਦਾ ਸੀ, ਉਹ ਵੀ ਮਨਜ਼ੂਰ ਕਰਦਿਆਂ ਕਰਦਿਆਂ ਉਸ ਹੁਕਮ ਨੂੰ ਵੀ ਤਮੀਲ ਕਰਦਿਆਂ ਕਰਦਿਆਂ ਅਕਾਲੀ ਦਲ ਦੀ ਲੀਡਰਸ਼ਿਪ ਨੇ ਇੱਕ ਮਹੀਨਾ ਵਹਾਤਾ, ਫਿਰ ਤਾਂ ਬੀਤਿਆ, ਮਨਜ਼ੂਰ ਕਰ ਲਿਆ ਗਿਆ। ਪਰ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 7 ਮੈਂਬਰੀ ਵਰਕਿੰਗ ਕਮੇਟੀ ਬਣਾਈ ਗਈ ਸੀ ਉਸ ਨੂੰ ਨਜ਼ਰ ਅੰਦਾਜ਼ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਆਪਣੇ ਪੱਧਰ ਤੇ ਇੱਕ ਕਮੇਟੀ ਗਠਿਤ ਕੀਤੀ ਔਰ ਜਿਹਦੇ ਵੱਲੋਂ ਕਿਹਾ ਗਿਆ ਕਿ ਉਹ 20 ਜਨਵਰੀ ਤੋਂ ਭਰਤੀ ਮੁਹਿੰਮ ਜਿਹੜੀ ਉਹ ਸ਼ੁਰੂ ਕਰੇਗੀ ਤੇ 25 ਲੱਖ ਜਿਹੜੇ ਵਰਕਰ ਨੇ ਉਹ ਭਰਤੀ ਜਿਹੜੇ ਕਰਦੇ ਨੇ ਤੇ ਅੱਜ ਤੋਂ ਉਹਨਾਂ ਨੇ ਆਗਾਜ਼ ਜਿਹੜਾ ਕਰ ਦਿੱਤਾ। ਇਸ ਕਮੇਟੀ ਨੂੰ ਲੈ ਕੇ ਬਾਗੀ ਧੜੇ ਦੇ ਬੰਦਿਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਪਰੋਚ ਕੀਤੀ ਤਾਂ ਅਕਾਲ ਤਖਤ ਸਾਹਿਬ ਤੇ ਜਥੇਦਾਰ ਸਾਹਿਬ ਨੇ ਇੰਨੀ ਗੱਲ ਕਹੀ ਕਿ ਜਿਹੜੀ ਉਹਨਾਂ ਵੱਲੋਂ ਕਮੇਟੀ ਗਠਿਤ ਕੀਤੀ ਗਈ ਕਿ ਪੂਰਨ ਤੌਰ ਤੇ ਕਾਰਜਸ਼ੀਲ ਆ ਤਾਂ ਉਹ ਕਦੇ ਵੀ ਭੰਗ ਨਹੀਂ ਹੋ ਸਕਦੀ। ਉਹਨਾਂ ਨੇ ਹਰਜਿੰਦਰ ਸਿੰਘ ਧਾਮੀ ਨੂੰ ਜਾਂ ਬਾਕੀ ਜਿਹੜੇ ਮੈਂਬਰਾਂ ਨੂੰ ਕਿਹਾ ਕਿ ਤੁਸੀਂ ਇਹਦੇ ਸੰਬੰਧੀ ਜਿਹੜਾ ਕਾਰਵਾਈ ਜਿਹੜੀ ਕਰੋ। ਪਰ ਇਹਨਾਂ ਹੁਕਮਾਂ ਨੂੰ ਵੀ ਨਜ਼ਰ ਅੰਦਾਜ਼ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਭਰਤੀ ਮੁਹਿੰਮ ਜਿਹੜੀ ਅੱਜ 12 ਵਜੇ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਚੰਡੀਗੜ੍ਹ ਤੋਂ ਸ਼ੁਰੂ ਜਿਹੜੀ ਆ ਕਰ ਦਿੱਤੀ ਜਾਣੀ ਆ। ਬਕਾਇਦਾ ਤੌਰ ਤੇ ਪਰਚੀਆਂ ਜਿਹੜੀਆਂ ਛਪ ਕੇ ਪਹੁੰਚ ਚੁੱਕੀਆਂ ਨੇ।
ਹੁਣ ਇਸ ਸਾਰੀ ਸਥਿਤੀ ਦੇ ਵਿੱਚ ਤੁਸੀਂ ਪ੍ਰਸ਼ਨ ਉਠਾਏ ਨੇ ਕਿ ਅਕਾਲੀ ਦਲ ਦੀ ਹਮਾਕਤ, ਦੂਜੇ ਬੰਨੇ ਰਘਬੀਰ ਸਿੰਘ ਹੋਣਾਂ ਦੀ ਸਥਿਤੀ। ਸਿੱਧੂ ਸਾਹਿਬ, ਆਮ ਤੌਰ ਤੇ ਇਹ ਗੱਲ ਕਹੀ ਜਾਂਦੀ ਹੈ ਕਿ ਜੇਕਰ ਕੋਈ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਤਾਂ ਉਸ ਨੂੰ ਭੁੱਲਿਆ ਨਹੀਂ ਕਿਹਾ ਜਾ ਸਕਦਾ। ਜਦੋਂ ਅਕਾਲ ਤਖਤ ਸਾਹਿਬ ਤੇ ਲੀਡਰਸ਼ਿਪ, ਅਕਾਲੀ ਦਲ ਦੀ ਲੀਡਰਸ਼ਿਪ ਪੇਸ਼ ਹੋਈ ਤਾਂ ਉਸ ਲੋਕਾਂ ਨੇ ਕਿਹਾ ਕਿ ਹਾਂ ਭਈ ਇਹ ਠੀਕ ਦਰੁਸਤ ਆ ਗਏ। ਸੋ ਜੇਕਰ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਂਦਾ, ਉਹਨੂੰ ਭੁੱਲਿਆ ਨਹੀਂ ਕਿਹਾ ਜਾਂਦਾ। ਤੇ ਜਦੋਂ ਕੋਈ ਸ਼ਾਮ ਨੂੰ ਭੁੱਲ ਕੇ ਸ਼ਾਮ ਨੂੰ ਜਦੋਂ ਪਰਤਾ ਤੇ ਸਵੇਰੇ ਫਿਰ ਨਿਕਲ ਜਾਵੇ ਤਾਂ ਫਿਰ ਉਸ ਨੂੰ ਭੁਲੱਕੜ ਨਹੀਂ ਕਿਹਾ ਜਾਂਦਾ, ਉਸ ਨੂੰ ਪਾਗਲਪਨ ਕਿਹਾ ਜਾ ਸਕਦਾ। ਅਜਿਹੀ ਜਿਹੜੀ ਸਥਿਤੀ ਆ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਹੈਗੀ ਹੈ, ਕਿਉਂਕਿ ਸਾਰਾ ਕੁਝ ਠੀਕ ਠਾਕ ਹੋ ਗਿਆ ਸੀ, ਪਰ ਇੱਕ ਦਿਨ ਉਹਨਾਂ ਨੇ ਇਹ ਵਰਕਿੰਗ ਆਪਣੇ ਪੱਧਰ ਤੇ 7 ਮੈਂਬਰੀ ਕਮੇਟੀ ਗਠਿਤ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਪੈਰਾਂ ਤੇ ਆਪ ਹੀ ਕੁਹਾੜਾ ਨਹੀਂ ਮਾਰਿਆ। ਜਿਸ ਤਰੀਕੇ ਨਾਲ ਮੈਂ ਕੱਲ੍ਹ ਗੱਲ ਕੀਤੀ ਸੀ, ਇਹਨਾਂ ਨੇ ਕੁਹਾੜੇ ਦੇ ਉੱਤੇ ਆਪਣਾ ਪੈਰ ਮਾਰ ਲਿਆ ਕਿ ਹਾਂ ਵੀ ਠੀਕ ਆ, ਅਸੀਂ ਇਹੋ ਕੁਝ ਕਰਤਾ ਜੀ। ਹੁਣ ਇਹ ਦੂਸਰੇ ਪਾਸੇ ਜੇਕਰ ਤੁਸੀਂ ਗਿਆਨੀ ਰਘਬੀਰ ਸਿੰਘ ਹੋਣਾਂ ਦੀ ਸਥਿਤੀ ਬਿਆਨ ਕਰਦੇ ਜੀ, ਕੱਲ੍ਹ ਅਜਨਾਲੇ ਦੇ ਵਿੱਚ ਜਿਸ ਤਰੀਕੇ ਨਾਲ ਗਿਆਨੀ ਰਘਬੀਰ ਸਿੰਘ ਹੋਣਾਂ ਦੇ ਪੁਤਲੇ ਜਿਹੜੇ ਫੂਕੇ ਗਏ ਨੇ ਕਿ ਹਾਂ ਵੀ ਇਹ ਸਖਤ ਫੈਸਲੇ ਨਹੀਂ ਲੈ ਸਕੀ, ਫੈਸਲੇ ਨੂੰ ਲਾਗੂ ਨਹੀਂ ਕਰਾ ਸਕੀ, ਤਾਂ ਇਤਿਹਾਸ ਤਾਂ ਫਿਰ ਗਿਆਨੀ ਗੁਰਬਚਨ ਸਿੰਘ ਵਾਲਾ ਹੀ ਦੁਹਰਾਇਆ ਜਾਣ ਲੱਗ ਪਿਆ ਕਿ ਗੁਰਬਚਨ ਸਿੰਘ ਹੋਣਾਂ ਨੇ ਵੀ ਅੰਦਰ ਖਾਤੇ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਸਮਝੌਤਾ ਕਰਕੇ ਢਿੱਲ ਦੇ ਦਿੱਤੀ, ਤਾਂ ਬਾਅਦ ਦੇ ਵਿੱਚ ਕੀ ਹਾਲ ਹੋਇਆ, ਉਹੀ ਹਾਲ ਫਿਰ ਗਿਆਨੀ ਰਘਬੀਰ ਸਿੰਘ ਹੋਣਾਂ ਦੇ ਕੱਲ੍ਹ ਅਜਨਾਲੇ ਦੇ ਵਿੱਚ ਹੋਣਾ ਸ਼ੁਰੂ ਹੋ ਗਿਆ। ਮਲਕੀਤ ਸਿੰਘ ਅਜਨਾਲਾ ਜਾਂ ਬਾਕੀ ਲੋਕਾਂ ਨੇ ਅਜਿਹਾ ਗੱਲ ਕੀਤੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਠੀਕ ਤਰੀਕੇ ਨਾਲ ਹੁਕਮਾਂ ਨੂੰ ਲਾਗੂ ਨਹੀਂ ਕਰਾਇਆ ਜਾਂ ਸਖਤ ਸਜ਼ਾਵਾਂ ਨਹੀਂ ਦਿੱਤੀਆਂ। ਹੁਣ ਗਿਆਨੀ ਰਘਬੀਰ ਸਿੰਘ ਹੋਣਾਂ ਦੇ ਅਜਨਾਲੇ ਵਿੱਚ ਪੁਤਲੇ ਫੂਕੇ ਜਾਣੇ ਆਪਣੇ ਆਪ ਦੇ ਵਿੱਚ ਛੋਟੀ ਘਟਨਾ ਨਹੀਂ, ਬਹੁਤ ਵੱਡੀ ਘਟਨਾ ਆ। ਇਹ ਸਾਫ਼ ਜ਼ਾਹਿਰ ਕਰਦੀ ਕਿ ਹਾਂ ਵੀ ਲੋਕਾਂ ਦੇ ਵਿੱਚ ਅਜੇ ਵੀ ਇਸ ਗੱਲ ਨੂੰ ਲੈ ਕੇ ਰੰਜ ਤੇ ਗੁੱਸਾ ਹੈਗਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਠੀਕ ਤਰੀਕੇ ਨਾਲ ਹੁਕਮਾਂ ਨੂੰ ਇਨਬਿਨ ਲਾਗੂ ਨਹੀਂ ਕਰਾਇਆ। ਤੇ ਦੂਜੇ ਪਾਸੇ ਪੁਤਲੇ ਫੂਕੇ ਜਾਣ ਤੋਂ ਇੱਕ ਦਿਨ ਬਾਅਦ ਅਕਾਲੀ ਦਲ ਜੇਕਰ ਅਜਿਹੀ ਹਮਾਕਤ ਕਰ ਰਿਹਾ ਜਾਂ ਅਕਾਲੀ ਦਲ ਵੱਲੋਂ ਅਜਿਹਾ ਕੰਮ ਸ਼ੁਰੂ ਕਰ ਦਿੱਤਾ ਗਿਆ ਤੇ ਗਿਆਨੀ ਰਘਬੀਰ ਸਿੰਘ ਹੋਣੀ ਬਿਲਕੁਲ ਚੁੱਪ ਰਹਿੰਦੇ ਨੇ, ਤਾਂ ਫਿਰ ਸਵਾਲ ਤਾਂ ਪੈਦਾ ਹੋਣਗੇ ਹੋਣਗੇ ਜਿਹੜੇ ਸਵਾਲ ਤੁਸੀਂ ਪੈਦਾ ਕਰ ਦਿੱਤੇ ਆ ਕਿ ਹਾਂ ਭਈ ਅੰਦਰੋਂ ਸਭ ਕੁਝ ਗਿੱਟਮਿੱਟ ਤੇ ਨਹੀਂ ਹੋ ਗਈ। ਦਲਜੀਤ ਸਿੰਘ ਚੀਮੇ ਵੱਲੋਂ ਕਿਹਾ ਜਾਣਾ ਕਿ ਓਕੇ ਕਿਹਾ ਜਾਣਾ ਕਿ ਵਾਕਈ ਇਸ ਚੀਜ਼ ਨੂੰ ਜ਼ੋਰ ਦਿੰਦਾ ਕਿ ਹਾਂ ਵੀ ਅੰਦਰੋਂ ਅੰਦਰੀ ਸਾਰੀ ਗੱਲ ਹੋ ਚੁੱਕੀ ਹੈ। ਤੇ ਜੇਕਰ ਅਜਿਹੀ ਗੱਲ ਹੋ ਚੁੱਕੀ ਹੈ ਤੇ ਜਿਸ ਦਾ ਦੂਜੇ ਪਾਸੇ ਜਿਸ ਦਾ ਵਿਰੋਧ ਕੱਲ੍ਹ ਅਜਨਾਲਾ ਵਿਖੇ ਹੋਇਆ, ਜਥੇਬੰਦੀਆਂ ਵੱਲੋਂ ਕੀਤਾ ਗਿਆ ਗਿਆਨੀ ਰਘਬੀਰ ਸਿੰਘ ਦਾ, ਤਾਂ ਫਿਰ ਤਾਂ ਆਉਂਦਿਆਂ ਦਿਨਾਂ ਦੇ ਵਿੱਚ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਵੀ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੂੰ ਆਪਣੀ ਸਥਿਤੀ ਸਪਸ਼ਟ ਕਰਨੀ ਪਊਗੀ ਤੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਵੀ ਆਪਣੀ ਲੀਡਰ ਜਿਹੜੀ ਸਥਿਤੀ ਸਪਸ਼ਟ ਕਰਨੀ ਪਊਗੀ ਕਿ ਤੁਹਾਡੇ ਬਿਆਨ, ਕਿ ਇਹ ਬਿਆਨ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਕੇਵਲ ਸਿਰਫ ਬਿਆਨ ਦੇਣ ਤੱਕ ਹੀ ਸੀਮਿਤ ਨਹੀਂ, ਤੇ ਜਾਂ ਤੁਸੀਂ ਵਾਕਈ ਉਹਨਾਂ ਬਿਆਨਾਂ ਤੇ ਪਹਿਰਾ ਦੇਣ ਵਾਸਤੇ ਵੀ ਤਿਆਰ ਨਹੀਂ। ਤੇ ਨਾਲ ਹੀ ਨਾਲ ਗਿਆਨੀ ਰਘਬੀਰ ਸਿੰਘ ਹੋਣਾਂ ਤੇ ਵੀ ਇਹ ਪ੍ਰਸ਼ਨ ਪੈਦਾ ਹੋਊਗਾ ਕਿ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖਲੋ ਕੇ ਤੁਸੀਂ ਇੱਕ ਫੀਲਿੰਗ ਤਾਂ ਲੈ ਲੈਂਦੇ ਜੀ ਕਿ ਅਕਾਲੀ ਫੂਲਾ ਸਿੰਘ ਵਰਗਾ ਇਤਿਹਾਸ ਸਿਰਜਣ ਦੀ, ਪਰ ਦੂਜੇ ਪਾਸੇ ਕੀ ਉਹ ਹੁਕਮ ਜਿਹੜੇ ਤੁਸੀਂ ਲਾਗੂ ਕੀਤੇ ਨੇ, ਕੀ ਉਹਨਾਂ ਨੂੰ ਤਾਮੀਲ ਕਰਾਉਣ ਚ ਤੁਹਾਡੇ ਉਹ ਹਿੰਮਤ ਹੈਗੀ ਜੋ ਅਕਾਲੀ ਫੂਲਾ ਸਿੰਘ ਚ ਹੈਗੀ ਸੀ? ਇਹਦਾ ਫਿਰ ਪ੍ਰਸ਼ਨ ਪੈਦਾ ਹੋਣਗੇ ਹੋਣਗੇ। ਤੇ ਜੇਕਰ ਇਹਨਾਂ ਦਾ ਜਵਾਬ ਗਿਆਨੀ ਰਘਬੀਰ ਸਿੰਘ ਨਹੀਂ ਦੇ ਸਕੇ ਜਾਂ ਨਹੀਂ ਦਿੰਦੇ, ਤਾਂ ਫਿਰ ਜੋ ਕੁਝ ਕੱਲ੍ਹ ਅਜਨਾਲੇ 'ਚ ਹੋਇਆ ਉਹ ਫਿਰ ਆਉਂਦਿਆਂ ਦਿਨਾਂ 'ਚ ਪੰਜਾਬ ਦੇ ਹੋਰ ਸ਼ਹਿਰਾਂ 'ਚ ਵੀ ਹੋ ਸਕਦਾ, ਕਿਉਂਕਿ ਜਥੇਬੰਦੀਆਂ ਤਾਂ ਜਿਹੜੀਆਂ ਪੰਥਕ ਜਥੇਬੰਦੀਆਂ ਜਾਂ ਗਰਮ ਖਿਆਲੀ ਜਥੇਬੰਦੀਆਂ, ਉਹ ਤਾਂ ਅੱਗੇ ਹੀ ਸਾਰੇ ਸਿਨੈਰੀਓ ਤੇ ਜਿਹੜੀ ਨਜ਼ਰ ਆ ਬੜੀ ਬਰੀਕੀ ਨਾਲ ਰੱਖ ਰਹੇ ਆ।
ਤੇ ਬਾਕੀ ਰਹੀ ਅਕਾਲੀ ਦਲ ਦੀ ਗੱਲ, ਸਥਿਤੀ ਅਕਾਲੀ ਦਲ ਦੀ ਤਾਂ ਮੈਂ ਇੱਕ ਲਾਈਨ 'ਚ ਗੱਲ ਕੀਤੀ ਕਿ ਜਿਹੜਾ ਸਵੇਰ ਤੋਂ ਭੁੱਲਿਆ ਸ਼ਾਮ ਨੂੰ ਘਰ ਆ ਜੇ ਤੇ ਸ਼ਾਮ ਨੂੰ ਰਾਤ ਬਿਤਾ ਕੇ ਸਵੇਰੇ ਫਿਰ ਗਲਤ ਰਸਤੇ ਪੈ ਜੇ, ਉਹ ਫਿਰ ਭੁਲੱਕੜ ਨਹੀਂ ਹੁੰਦਾ, ਫਿਰ ਪਾਗਲਪਨ ਦੀ ਹੱਦ ਹੀ ਹੋ ਸਕਦੀ ਆ। ਸੋ ਅਕਾਲੀ ਦਲ ਨੇ ਆਪਣੇ ਪੈਰਾਂ ਤੇ ਕੁਹਾੜਾ ਨਹੀਂ ਮਾਰਿਆ, ਬਲਕਿ ਪੈਰ ਹੀ ਕੁਹਾੜੇ ਤੇ ਮਾਰ ਦਿੱਤਾ ਹੈ।
ਚਲੋ ਦੇਖਦੇ ਹਾਂ ਕਿ ਹੁਣ ਜਥੇਦਾਰ ਸਾਹਿਬ ਇਹਦੇ ਵਿੱਚ ਕੀ ਕੁਝ ਗੱਲਾਂ ਕਰਦੇ ਆ, ਕੀ ਕੁਝ ਫੈਸਲਾ ਲੈਂਦੇ ਆ, ਰੋਕਦੇ ਆ ਜਾਂ ਕਾਰਵਾਈ ਕਰਦੇ ਆ ਜਾਂ ਕੀ ਕੁਝ ਕਰਦੇ ਆ। ਸਭ ਦੀਆਂ ਨਜ਼ਰਾਂ ਜਿਹੜੀਆਂ ਇਹਦੇ ਤੇ ਅਣਖੀ ਸਾਹਿਬ ਬਣੀਆਂ ਰਹਿਣਗੀਆਂ। ਔਰ ਉਧਰ ਜਥੇਦਾਰ ਜੇ ਡੱਲੇਵਾਲ ਸਾਹਿਬ ਦੀ ਗੱਲ ਕਰੀਏ ਤਾਂ ਡੱਲੇਵਾਲ ਸਾਹਿਬ ਨੇ ਇਲਾਜ ਤਾਂ ਆਪਣਾ ਅਣਖੀ ਸਾਹਿਬ ਸ਼ੁਰੂ ਕਰਵਾ ਲਿਆ, ਔਰ ਨਾਲ ਦੀ ਨਾਲ ਇਹ ਵੀ ਗੱਲ ਹੋ ਗਈ ਹੈ ਕਿ ਮੀਟਿੰਗ ਵੀ 14 ਫਰਵਰੀ ਦੀ ਹੋ ਗਈ ਹੈ, ਤੈਅ ਉੱਥੇ ਹੋ ਜਾਣੀ ਹੈ ਚੰਡੀਗੜ੍ਹ ਦੇ ਵਿੱਚ ਸ਼ਾਮ ਨੂੰ 5 ਵਜੇ। ਪਰ ਕਿਸਾਨ ਕਹਿੰਦੇ ਕਿ ਡੱਲੇਵਾਲ ਸਾਹਿਬ ਦਾ ਮਰਨ ਵਰਤ ਵੀ ਜਾਰੀ ਰਹੇਗਾ, ਇਲਾਜ ਬੇਸ਼ੱਕ ਲੈ ਰਹੇ ਨੇ, ਪਰ ਉੱਥੇ ਸਾਰੇ ਦੇ ਸਾਰੇ ਤੰਬੂ, ਸਾਰੇ ਦਾ ਸਾਰਾ ਮੋਰਚਾ ਵੀ ਉੱਥੇ ਹੀ ਰਹੇਗਾ। ਕਿਵੇਂ ਦੇਖਦੇ ਹੋ, ਹੋਰ ਕੀ ਕੁਝ ਅਪਡੇਟ ਜਿਹੜੀ ਹੈਗੀ ਹੈ ਤੇ ਕੀ ਕੁਝ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਣ ਦੀ ਸੰਭਾਵਨਾ?
ਸੁਖਵਿੰਦਰ ਜੀ, ਇੱਕ ਗੱਲ ਚਲੋ ਸੁਖਾਵੀਂ ਖਬਰ ਇਹ ਹੈ ਕਿ ਡੱਲੇਵਾਲ ਸਾਹਿਬ ਨੇ ਆਪਣਾ ਇਲਾਜ ਕਰਾਉਣਾ ਸ਼ੁਰੂ ਕਰਤਾ, ਮਰਨ ਵਰਤ ਉਹਨਾਂ ਵੱਲੋਂ ਜਾਰੀ ਹੈ ਤੇ ਪ੍ਰੋਗਰਾਮ ਜਿਹੜੇ ਨੇ ਪਹਿਲਾਂ ਵੱਲੋਂ ਨਿਰਧਾਰਤ ਪ੍ਰੋਗਰਾਮ ਉਸੇ ਤਰੀਕੇ ਨਾਲ ਚੱਲਣਗੇ। ਅੱਜ ਸੰਸਦ ਮੈਂਬਰਾਂ ਦਾ ਘਿਰਾਓ ਹੋਣਾ ਆ, ਦੂਜੇ ਪਾਸੇ 26 ਜਨਵਰੀ ਨੂੰ ਟਰੈਕਟਰ ਮਾਰਚ ਵੀ ਜਿਹੜਾ ਹੋਣਾ ਹੈਗਾ। ਤੇ ਇਹ ਗੱਲ ਕਹੀ ਗਈ ਹੈ ਕਿਸਾਨ ਜਥੇਬੰਦੀਆਂ ਨੇ ਕਿ ਹਾਂ ਵੀ ਸਾਡਾ ਅੰਦੋਲਨ ਜਿਹੜਾ ਉਸੇ ਤਰੀਕੇ ਨਾਲ ਜਾਰੀ ਰਹੇਗਾ, ਕਿਉਂਕਿ ਗੱਲ ਜਿਹੜੀ ਆ ਗੱਲਬਾਤ ਹੋਣ ਤੱਕ ਹੋਈ ਆ, ਨਾ ਕਿ ਮੰਗਾਂ ਮੰਨਣ ਤੱਕ। ਤੇ ਜਿੰਨਾ ਚਿਰ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਤੱਕ ਤੇ ਅਸੀਂ ਆਪਣਾ ਅੰਦੋਲਨ ਜਿਹੜਾ ਇਸੇ ਤਰੀਕੇ ਨਾਲ ਜਾਰੀ ਰੱਖਾਂਗੇ। ਬਾਕੀ ਜਿਹੜੇ 121 ਕਿਸਾਨ ਮਰਨ ਵਰਤ ਤੇ ਬੈਠੇ ਸੀ, ਉਹ ਮਰਨ ਵਰਤ ਤੋਂ ਉੱਠ ਗਿਆ, ਇਹ ਇੱਕ ਹੈਗਾ। ਤੇ ਡੱਲੇਵਾਲ ਸਾਹਿਬ ਦੇ ਇਲਾਜ ਜਿਹੜਾ ਉਹ ਸ਼ੁਰੂ ਹੋ ਗਿਆ, ਉਹਨਾਂ ਦੀ ਸਥਿਤੀ 'ਚ ਸੁਧਾਰ ਹੋ ਰਿਹਾ। ਹੁਣ ਨਵੀਂ ਸਥਿਤੀ ਉਹ ਫਿਰ ਇੱਕ ਸਾਹਮਣੇ ਆ ਗਈ ਹੈ। ਸਰਵਣ ਸਿੰਘ ਪੰਧੇਰ ਹੁਣੀ ਫਿਰ ਉਹਨਾਂ ਨੇ ਆਪਣਾ ਵੱਖਰਾ ਰਾਗ, ਵੱਖਰੀ ਸੁਰ ਜਿਹੜੀ ਅਲਾਪਤੀ। ਕਹਿੰਦੇ ਜੀ ਹਾਂ ਭਈ ਇਸ ਤਰ੍ਹਾਂ ਲੱਗ ਰਿਹਾ ਕਿ ਜਿਵੇਂ ਕੇਂਦਰ ਦੀਆਂ ਕੁਝ ਏਜੰਸੀਆਂ ਤੇ ਸਰਕਾਰੀ ਅਫਸਰ ਸਾਡੇ ਇਸ ਮੋਰਚੇ ਨੂੰ ਭੰਗ ਕਰਦੇ ਮੋਰਚੇ ਨੇ, ਇਸ ਮੋਰਚੇ ਦੇ ਵਿੱਚ ਫੁੱਟ ਪਾਉਣ ਦੇ ਯਤਨਾਂ 'ਚ ਕੁਝ ਫੁੱਟ ਪਾਊ ਤਾਕਤਾਂ ਜਿਹੜੀਆਂ ਨੇ ਉਹ ਸਾਡੇ ਇਸ ਅੰਦੋਲਨ ਨੂੰ ਜਾਂ ਇਸ ਮੋਰਚੇ ਨੂੰ ਫੇਲ ਕਰਨ ਵਾਸਤੇ ਕਾਰਜਸ਼ੀਲ ਨੇ ਤੇ ਅਸੀਂ ਇਹਦਾ ਤਾਂ ਸਫਲ ਨਹੀਂ ਹੋਣ ਦੇਣਾ। ਤੇ ਨਾਲ ਹੀ ਉਹਨਾਂ ਨੇ ਡਟੀ ਡਟਾਈ ਉਹੀ ਕਹਿ ਦਿੱਤਾ ਕਿ ਜਿੰਨਾ ਚਿਰ ਤੱਕ MSP ਦੀ ਗਰੰਟੀ ਨਹੀਂ ਦਿੱਤੀ ਜਾਂਦੀ, ਅਥਵਾ ਜਿਸ ਤਰ੍ਹਾਂ ਉਹ ਬੋਲਦੇ ਸਾਰਾ ਕੁਝ ਉਹਨਾਂ ਨੇ ਕਹਿ ਦਿੱਤਾ। ਭਾਵ ਕਿ ਜਿਸ ਤਰੀਕੇ ਨਾਲ ਕੱਲ੍ਹ ਸਥਿਤੀ ਇਹ ਥੋੜ੍ਹੀ ਜਿਹੀ ਸੁਖਾਵੀਂ ਹੋਈ ਸੀ ਕਿ ਕੇਂਦਰ ਦੇ ਜਿਸ ਤਰ੍ਹਾਂ ਅਫਸਰ ਜਾਂ ਕੇਂਦਰ ਦੇ ਕੁਝ ਅਧਿਕਾਰੀ ਆਣ ਕੇ ਡੱਲੇਵਾਲ ਸਾਹਿਬ ਨੂੰ ਮਿਲਦੇ ਤੇ ਡੱਲੇਵਾਲ ਸਾਹਿਬ ਉਸ ਮੁੱਦੇ ਤੇ ਗੱਲਬਾਤ ਕਰਨ ਲਈ ਸਹਿਮਤ ਹੋ ਜਾਂਦੇ ਜਾਂ ਕੇਂਦਰ ਦੀ ਏਜੰਸੀਆਂ ਸਹਿਮਤ ਹੋ ਜਾਂਦੀਆਂ ਨੇ। ਸ਼ਾਇਦ ਇਹ ਗੱਲ ਫਿਰ ਸਰਵਣ ਸਿੰਘ ਪੰਧੇਰ ਉਹਨਾਂ ਨੂੰ ਪਸੰਦ ਨਹੀਂ ਆਈ ਕਿ ਜਿਹੜਾ ਹੁਣੇ ਉਹਨਾਂ ਨੇ ਇੱਕ ਤਾਜ਼ਾ ਬਿਆਨ ਜਿਹੜਾ ਉਹ ਦੇ ਦਿੱਤਾ, ਜਾਂ ਤਾਂ ਘੱਟੋ ਘੱਟ ਉਹ ਇਹ ਦੱਸਣ ਕਿ ਹਾਂ ਵੀ ਕਿਹੜੀਆਂ ਏਜੰਸੀਆਂ ਜਾਂ ਕਿਹੜੇ ਵਿਅਕਤੀ ਨੇ ਆਣ ਕੇ ਇਹੋ ਜਿਹੀ ਗੱਲ ਕੀਤੀ ਹੈ। ਤਾਂ ਇਹ ਤਾਂ ਹੁਣ ਇਸ ਤਰੀਕੇ ਨਾਲ ਲੱਗ ਰਿਹਾ ਕਿ ਜਿਸ ਤਰੀਕੇ ਨਾਲ ਡੱਲੇਵਾਲ ਸਾਹਿਬ ਦੇ ਇਲਾਜ ਦੇ ਸੰਬੰਧੀ ਜਾਂ ਉਹ ਮੰਨ ਗਏ ਨੇ ਤੇ ਇੱਕ ਕਿਸਮ ਦਾ ਮੋਰਚਾ ਥੋੜ੍ਹਾ ਜਿਹਾ ਸੁਖਾਵੇਂ ਮਾਹੌਲ ਵੱਲ ਚੱਲਿਆ ਸੀ, ਪਰ ਦੂਜੇ ਪਾਸੇ ਸ਼ਾਇਦ ਸਰਵਣ ਸਿੰਘ ਪੰਧੇਰ ਦੀ ਜਥੇਬੰਦੀ ਇਹ ਨਹੀਂ ਚਾਹੁੰਦੀ ਕਿ ਗੱਲਬਾਤ ਕਿਸੇ ਕੰਨ ਪੱਤਰ ਲੱਗੇ, ਉਹਨਾਂ ਵੱਲੋਂ ਇਹ ਬਿਆਨ ਜਿਹੜਾ ਉਹ ਦੇ ਦਿੱਤਾ ਗਿਆ। ਉਹਨਾਂ ਨੇ ਇਹ ਗੱਲ ਕਹੀ ਕਿ ਹੁਣੇ ਥੋੜ੍ਹੇ ਚਿਰ ਬਾਅਦ ਪ੍ਰੈਸ ਕਾਨਫਰੰਸ ਆਊਗੀ, ਪ੍ਰੈਸ ਕਾਨਫਰੰਸ 'ਚ ਐਲਾਨ ਕਰਾਂਗੇ ਕਿ ਹਾਂ ਵੀ ਜੱਥਾ ਜਿਹੜਾ ਉਹ 101 ਕਿਸਾਨਾਂ ਦਾ ਜੱਥਾ ਦਿੱਲੀ ਕੂਚ ਕਰਨ ਵਾਲਾ, ਉਹਨਾਂ ਨੇ ਉਹ ਬਿਆਨ ਜਿਹੜਾ ਦੇ ਦਿੱਤਾ।
ਤਾਂ ਸਿੱਧੂ ਜੀ, ਪਤਾ ਨਹੀਂ ਲੱਗ ਰਿਹਾ ਕਿ ਇਸ ਵੇਲੇ ਹੋ ਕੀ ਰਿਹਾ। ਇੱਕ ਪਾਸੇ ਤਾਂ ਜਿਹੜੇ ਖਨੌਰੀ ਬਾਰਡਰ ਤੇ ਬੰਦੇ ਬੈਠੇ ਆ, ਉਹ ਕਹਿ ਦਿੰਦੇ ਕਿ ਹਾਂ ਵੀ ਹਾਂ ਪੱਕੀ ਠੀਕ ਆ, ਉਹਨਾਂ ਦੀ ਗੱਲ ਕਿ ਬੰਦਾ ਇਲਾਜ ਲਈ ਰਾਜੀ ਹੋ ਗਿਆ, ਗੱਲਬਾਤ 14 ਫਰਵਰੀ ਨੂੰ ਕਰਾਂਗੇ। ਜਿੰਨਾ ਚਿਰ ਤੱਕ ਤੁਸੀਂ ਗੱਲਬਾਤ ਕਰਨ ਵਾਸਤੇ ਟੇਬਲ ਤੇ ਹੀ ਨਹੀਂ ਆਉਂਦੇ ਤੇ ਤੁਹਾਡੀਆਂ ਮੰਗਾਂ ਦਾ ਗੱਲ ਕੌਣ ਕਰੂਗਾ? ਪਰ ਪੰਧੇਰ ਸਾਹਿਬ ਕਹਿੰਦੇ ਨਹੀਂ, ਸਾਡੀਆਂ ਪਹਿਲਾਂ ਮੰਗਾਂ ਜਿਹੜੀਆਂ ਉਹ ਮੰਨ ਲਈਆਂ ਜਾਣ, ਫਿਰ ਅਸੀਂ ਗੱਲ ਕਰਾਂਗੇ। ਇਹ ਜਿਹੜੀ ਸਥਿਤੀ ਆ, ਇਹ ਕੋਈ ਸਮਝ ਨਹੀਂ ਆਈ। ਪਰ ਆਹ ਜਿਹੜਾ ਉਹਨਾਂ ਦਾ ਬਿਆਨ ਆਇਆ ਕਿ ਫੁੱਟ ਕੁਝ ਅਫਸਰ ਜਾਂ ਕੁਝ ਏਜੰਸੀਆਂ ਸਾਡੇ ਇਸ ਅੰਦੋਲਨ ਨੂੰ ਫੇਲ ਕਰਨ ਵਾਸਤੇ ਸਾਡੇ 'ਚ ਫੁੱਟ ਪਾਉਣ ਦਾ ਯਤਨ ਕਰ ਰਹੀਆਂ ਨੇ, ਇਹ ਆਪਣੇ ਆਪ ਦੇ ਵਿੱਚ ਇਹ ਸੰਕੇਤ ਕਰਦਾ ਕਿ ਕਿਸਾਨਾਂ ਦੀ ਇਹ ਲੜਾਈ ਕਿਸੇ ਤਨ ਪੱਤਰ ਲੱਗਦੀ ਨਹੀਂ ਜੇ ਲੱਗਣੀ। ਬੇਸ਼ੱਕ 14 ਤਰੀਕ ਨੂੰ, ਮੈਂ 14 ਤਰੀਕ ਤਾਂ ਜੇ ਬੜੀ ਦੂਰ ਆ, ਪਰ ਜੇਕਰ ਇਹੋ ਜਿਹੇ ਬਿਆਨ ਆਉਣੇ ਸ਼ੁਰੂ ਹੋ ਗਏ ਨੇ ਹੁਣੇ, ਤਾਂ ਮੈਨੂੰ ਨਹੀਂ ਲੱਗਦਾ ਕਿ ਗੱਲਬਾਤ ਤੱਕ ਵੀ ਇਹ ਜਿਹੜੀ ਗੱਲਬਾਤ ਉਸ ਸਟੇਜ ਤੱਕ ਪਹੁੰਚੇ ਕਿ 14 ਫਰਵਰੀ ਤੱਕ ਗੱਲਬਾਤ ਜਿਹੜੀ ਮਾਹੌਲ 'ਚ ਕਿ ਸੁਖਾਵੇਂ ਮਾਹੌਲ 'ਚ ਹੋ ਸਕੇ। ਕਿਉਂਕਿ ਜੇਕਰ ਤੁਸੀਂ ਵਾਕਿਆ ਹੀ ਡੈਡਲੌਕ, ਜਿਸ ਤਰ੍ਹਾਂ ਕੱਲ੍ਹ ਅਸੀਂ ਗੱਲ ਕੀਤੀ ਕਿ ਡੈਡਲੌਕ ਟੁੱਟਾ, ਗੱਲਬਾਤ ਹੋਣੀ ਚਾਹੀਦੀ ਹੈ, ਫਿਰ ਹੀ ਮੰਗਾਂ ਦੀ ਗੱਲ ਹੋਊਗੀ। ਤੇ ਜੇਕਰ ਮੰਗਾਂ ਗੱਲਬਾਤ ਤੋਂ ਪਹਿਲਾਂ ਹੀ ਅਜਿਹੀਆਂ ਸਟੇਟਮੈਂਟਾਂ ਆ ਜਾਣ ਤਾਂ ਫਿਰ ਸਿੱਧੂ ਸਾਹਿਬ ਵਿਸ਼ਵਾਸ ਕੌਣ ਕਿਹਦੇ ਤੇ ਕਰੇਗਾ? ਸੋ ਅਜਿਹੀ ਜਿਹੜੀ ਸਥਿਤੀ ਹੈਗੀ ਹੈ, ਇਹ ਸਥਿਤੀ ਇਸ ਵੇਲੇ ਭੰਬਲ ਭੂਸੇ ਵਾਲੀ ਹੈਗੀ ਆ। ਕਿਸਾਨ ਜਥੇਬੰਦੀਆਂ ਨੂੰ ਚਾਹੀਦਾ ਕਿ ਹਾਂ ਵੀ ਗੱਲਬਾਤ ਤਾਂ ਹੋਊਗੀ ਹੋਊਗੀ। ਹੁਣ ਇਸ ਤਰ੍ਹਾਂ ਤਾਂ ਹੋ ਨਹੀਂ ਸਕਦਾ ਕਿ ਗੱਲਬਾਤ ਬਾਅਦ ਚ ਹੋਵੇ ਤਾਂ ਮੰਗਾਂ ਤੁਹਾਡੀਆਂ ਪਹਿਲੀਆਂ ਮੰਨ ਲਈਆਂ ਜਾਂ ਜਿਸ ਤਰੀਕੇ ਦੀ ਪੰਧੇਰ ਸਾਹਿਬ ਦੀ ਸਟੇਟਮੈਂਟ ਜਿਹੜੀ ਇਹ ਸਥਿਤੀ ਨੂੰ ਪੈਦਾ ਕਰ ਰਹੀ ਹੈ। ਸੋ ਇਹ ਜਿਹੜਾ ਬਿਆਨ ਆਪਣੇ ਆਪ ਦੇ ਵਿੱਚ ਬੜਾ ਮਹੱਤਵਪੂਰਨ ਬਿਆਨ ਸਰਵਣ ਸਿੰਘ ਪੰਧੇਰ ਹੋਣਾਂ ਦਾ ਆਇਆ ਤੇ ਜਿਹੜਾ ਸਾਫ਼ ਜ਼ਾਹਿਰ ਕਰਦਾ ਕਿ ਸ਼ਾਇਦ ਕੁਝ ਕਿਸਾਨ ਜਥੇਬੰਦੀਆਂ ਇਹ ਨਹੀਂ ਚਾਹੁੰਦੀਆਂ ਕਿ ਗੱਲਬਾਤ ਕਿਸੇ ਤਨ ਪੱਤਰ ਲੱਗੇ, ਤਾਂ ਹੀ ਅਜਿਹੀ ਸਥਿਤੀ ਜਿਹੜੀ ਸਾਹਮਣੇ ਆਈ ਹੈ। ਬਾਕੀ ਇਹ ਗੱਲ ਜ਼ਰੂਰ ਆ ਕਿ ਖਨੌਰੀ ਬਾਰਡਰ ਤੇ ਉੱਤੇ ਡੱਲੇਵਾਲ ਸਾਹਿਬ ਦਾ ਇਲਾਜ ਜਿਹੜਾ ਸ਼ੁਰੂ ਹੋ ਗਿਆ। ਹਾਂ, ਉਹਨਾਂ ਦੀਆਂ ਗੱਲਾਂ ਸਮਝਦੇ, ਠੀਕ ਆ, ਗੱਲਬਾਤ ਕਰਾਂਗੇ, ਪਰ ਅੰਦੋਲਨ ਉਦੋਂ ਤੱਕ ਜਾਰੀ ਰਹੂਗਾ ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਤੇ ਜੇਕਰ ਤੁਸੀਂ ਗੱਲਬਾਤ ਹੋਣ ਤੋਂ ਪਹਿਲਾਂ ਹੀ ਅਜਿਹੇ ਬਿਆਨ ਦੇ ਦੋਗੇ ਤਾਂ ਫਿਰ ਸਿੱਧੂ ਸਾਹਿਬ ਫਿਰ ਤਾਂ ਸਾਫ਼ ਲੱਗਦਾ ਕਿ ਇਹ ਲੜਾਈ ਮੰਗਾਂ ਨੂੰ ਲੈ ਕੇ ਨਹੀਂ ਆ, ਬਲਕਿ ਇਹ ਲੜਾਈ ਚੌਧਰ ਨੂੰ ਲੈ ਕੇ ਆ। ਸੋ ਕਿਸਾਨ ਨੇਤਾਵਾਂ ਨੂੰ ਚਾਹੀਦਾ ਕਿ ਇਸ ਮੁੱਦੇ ਨੂੰ ਸ਼ਾਂਤਮਈ ਹੱਲ ਕਰਨ ਨਾਲ ਅਜਿਹਾ ਸੁਖਾਵਾਂ ਮਾਹੌਲ ਪੈਦਾ ਕੀਤਾ ਜਾ ਸਕੇ ਜਿਹਦੇ ਵਿੱਚ ਕੇਂਦਰ ਵੀ ਤੁਹਾਡੇ ਨਾਲ ਪਵੇ ਤੇ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਵੀ ਕੇਂਦਰ ਦੇ ਵਿੱਚ ਆਪਣੇ ਭਰੋਸੇ ਨੂੰ ਪੈਦਾ ਕਰਨ, ਵਿਸ਼ਵਾਸ ਨੂੰ ਬਹਾਲ ਰੱਖਣ।